ਪੰਜਾਬ ਦੇ ਵਿੱਚ ਬਦਲਾਵ ਵਾਲੀ ਸਰਕਾਰ ਦੇ ਬੋਰਡ ਲੱਗੇ ਤੁਸੀਂ ਵੇਖ ਸਕਦੇ ਹੋ, ਭਗਵੰਤ ਮਾਨ ਪੰਜਾਬ ਦੇ CM ਦੀ ਫੋਟੋ ਲੱਗੀ ਆ ਤੇ ਉੱਤੇ ਲਿਖਿਆ ਹੋਇਆ ਤੁਹਾਨੂੰ ਸਰਕਾਰ ਤੋਂ ਕੁਝ ਕੰਮ ਹੈ ਤਾਂ 1076 1076 ਤੇ ਸਾਨੂੰ ਕਾਲ ਕਰੋ। ਹੁਣ ਇੱਥੇ ਕਾਲ ਕਰਕੇ ਉਹਨਾਂ ਨੂੰ ਜਿਹੜੀ ਗੱਲਬਾਤ ਆ ਉਹ ਪੁੱਛਾਂਗੇ ਵੀ ਆਖਰਕਾਰ ਜਿਹੜੇ ਇੱਥੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ, ਇੱਥੇ ਨੈੱਟ ਦੀਆਂ ਸੇਵਾਵਾਂ ਜਿਹੜੀਆਂ ਉਹ ਬੰਦ ਕਿਉਂ ਕੀਤੀਆਂ ਹੋਈਆਂ, ਕਿਉਂ ਇੱਥੇ ਜਿਹੜਾ ਨੈੱਟ ਆ ਉਹ ਨਹੀਂ ਚੱਲਦਾ, ਉਹਦੀ ਜਾਣਕਾਰੀ ਹੈ ਜਿਹੜੀ ਇੱਕ ਆਪਣੇ ਕਿਸਾਨੀ ਅੰਦੋਲਨ ਦੇ ਵਿੱਚ ਇੱਕ ਵੀਰ ਤੋਂ ਜਿਹੜੀ ਕਾਲ ਕਰਵਾਵਾਂਗੇ, ਉਹ ਗੱਲਬਾਤ ਆ ਤੁਹਾਨੂੰ ਪੂਰੀ ਦਿਖਾਵਾਂਗੇ। ਬਾਈ ਜੀ ਕਾਲ ਕਰ ਰਹੇ ਹੋ ਉਸ ਨੰਬਰ ਤੇ ਹੁਣ ਤੁਸੀਂ?
ਹਾਂ, ਕੋਸ਼ਿਸ਼ ਕਰ ਰਹੇ ਹਾਂ।
ਜੀ।
ਹੁਣ ਆਇਆ ਨਹੀਂ ਪਤਾ ਲੱਗੂ ਕਿ ਨਾ ਲੱਗੂ।
ਜੀ।
ਹਾਂਜੀ।
ਕਿਹੜੇ ਨੰਬਰ ਤੇ ਕਾਲ ਕਰਨੀ ਹੈ?
1076 1076।
ਜੀ। 1076। ਇਹ ਪੰਜਾਬ ਦੇ ਵਿੱਚ ਥਾਂ ਥਾਂ ਤੇ ਬੋਰਡ ਲੱਗੇ ਆ ਪੰਜਾਬ ਸਰਕਾਰ ਦੇ ਕਿ ਤੁਹਾਨੂੰ ਸਰਕਾਰ ਤੱਕ ਕੋਈ ਵੀ ਕੰਮ ਹੈ ਤੇ ਤੁਸੀਂ ਇਸ ਨੰਬਰ ਤੇ ਕਾਲ ਕਰੋ। ਤੇ ਬਾਈ ਹੁਣ ਕਾਲ ਕਰੂਗਾ, ਗੱਲ ਹੁੰਦੀ ਆ ਜਾਂ ਨਹੀਂ ਉਹ ਤੁਹਾਨੂੰ ਦਿਖਾਵਾਂਗੇ ਜੀ।
ਹਾਂਜੀ, ਕਰ ਰਹੇ ਹਾਂ।
ਜੀ।
ਦੇਖੋ ਇਹਨਾਂ, ਦੇਖੋ, ਦੇਖ ਰਹੇ ਹੋ ਤੁਸੀਂ?
ਜੀ।
ਚੱਲ ਰਿਹਾ ਨਾ ਫੋਨ?
ਜੀ।
ਇਹ ਦੇਖੋ ਕਿ ਇੰਟਰਨੈਟ ਤਾਂ ਹੈ ਨਹੀਂ।
ਜੀ।
ਜਿਹੜਾ ਹੈਗਾ ਦੂਜੀ ਸੁਵਿਧਾ ਵੀ 1076 ਤੇ ਕਾਲ ਕਰਨ ਦੀ ਵੀ ਇੱਥੇ ਨਹੀਂ ਆ ਰਹੀ। ਆਪਾਂ ਹਾਲਾਂਕਿ ਸ਼ੰਭੂ ਬਾਰਡਰ ਤੋਂ ਮੇਰੇ ਖਿਆਲ ਦੇ ਵਿੱਚ 3 ਜਾਂ 4 ਕਿਲੋਮੀਟਰ ਲੁਧਿਆਣੇ ਵਾਲੀ ਸਾਈਡ ਨੂੰ, ਫਤਿਹਗੜ੍ਹ ਸਾਹਿਬ ਵਾਲੀ ਸਾਈਡ ਨੂੰ ਖੜੇ ਆ।
ਹੂੰ ਹੂੰ
ਹੁਣ ਤੁਸੀਂ ਦੇਖੋ, ਮੈਂ ਦੋ ਵਾਰੀ ਡਾਇਲ ਕਰ ਲਿਆ ਨਾ, ਇੱਕ ਵਾਰੀ ਹੋਰ ਕਰ ਦਿੰਦਾ, ਪਰ ਕਾਲ ਐਂਡ ਦੇ ਰਿਹਾ, ਦੇਖੋ ਚਲੋ।
ਹੂੰ ਜੀ। ਬਿਲਕੁਲ ਫੋਨ ਆ ਜਿਹੜਾ ਇੱਥੇ ਉਹ ਲੱਗ ਨਹੀਂ ਰਿਹਾ। ਨਹੀਂ ਤਾਂ ਇੱਕ ਚੀਜ਼ ਹੁੰਦੀ ਆ, ਤੁਹਾਡੇ ਫੋਨ ਤੇ ਬੇਸ਼ੱਕ ਨੈਟਵਰਕ ਨਾ ਹੋਵੇ, ਤੁਹਾਡੇ ਫੋਨ ਤੇ ਕੋਈ ਰੇਂਜ ਨਹੀਂ ਆਉਂਦੀ, ਤੇ ਜਿਹੜੇ ਐਮਰਜੈਂਸੀ ਨੰਬਰ ਹੁੰਦੇ ਆ ਉਹ ਲੱਗ ਜਾਂਦੇ ਹੁੰਦੇ ਆ, ਜਿਵੇਂ ਐਂਬੂਲੈਂਸ ਦਾ ਹੋ ਗਿਆ, ਫਾਇਰ ਬ੍ਰਿਗੇਡ ਦਾ ਹੋ ਗਿਆ, ਜਾਂ ਹੋਰ ਜਿਹੜੇ ਆਪਾਂ ਕਹਿ ਲਈਏ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਨੰਬਰ ਹੁੰਦੇ ਆ ਜਿਹੜੇ ਸਰਕਾਰੀ, ਉਹ ਲੱਗ ਜਾਂਦੇ ਹੁੰਦੇ ਆ, ਕਿਉਂਕਿ ਇਹ ਨੰਬਰ ਹੀ ਇਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਐਮਰਜੈਂਸੀ ਕਾਲ ਕਿਹਾ ਜਾਂਦਾ। ਪਰ ਇਹ ਨੰਬਰ ਹੁਣ ਲੱਗਿਆ ਨਹੀਂ, ਕੀ ਕਹੋਗੇ ਤੁਸੀਂ ਫਿਰ ਇਹਦੇ ਬਾਰੇ ਹੁਣ?
ਮੈਂ ਹਲੇ ਇੱਕ ਵਾਰੀ ਹੋਰ ਕੋਸ਼ਿਸ਼ ਕਰੂੰਗਾ।
ਜੀ।
ਇਹ ਨਾ ਕੋਈ ਸਮਝੇ ਕਿ ਪਤਾ ਨਹੀਂ ਇਹ ਨੰਬਰ ਕਿਹੜਾ ਲਾਇਆ ਹੋਊਗਾ। ਮੈਂ ਦਿਖਾ ਵੀ ਦਿੰਦਾ ਇੱਕ ਵਾਰੀ ਸਕਰੀਨ ਤੇ, ਮੈਂ ਨੇੜੇ ਕਰਕੇ ਦਿਖਾਊਂਗਾ।
ਜੀ।
ਠੀਕ ਹੈ ਜੀ, ਇਹ 1076 ਨੰਬਰ ਹੈ ਜਿਹੜਾ ਮੈਂ ਦੋ ਵਾਰੀ ਡਾਇਲ ਕਰ ਚੁੱਕਾ, ਤੀਜੀ ਵਾਰ ਮੈਂ ਫਿਰ ਦੇਖਦਾ ਕਰਕੇ, ਜੇ ਫਿਰ ਵੀ ਕਾਲ ਐਂਡ ਦਿੰਦਾ ਤਾਂ ਫਿਰ ਇਹਦੀ ਸਹੂਲਤ ਇਹ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ।
ਜੀ। ਹੂੰ ਹੂੰ
ਲਓ,
ਇਹ ਕਹਿੰਦੇ ਜੀ ਹੈ ਬੈਲੈਂਸ ਤੁਹਾਡਾ,
ਕਹਿੰਦੇ ਤੁਹਾਡੇ ਕੋਲ ਬੈਲੈਂਸ ਘੱਟ ਹੈ। ਹੁਣ ਸਾਡੇ ਕੋਲ ਅਸੀਂ 299 ਵਾਲਾ ਸਾਰਾ
ਫਿਰ ਹੋਰ ਕਿਸੇ ਨੂੰ ਫੋਨ ਲਾਓ। ਇਹਦੇ ਦੇ ਮੋਬਾਈਲ ਦੇ ਵਿੱਚ ਜਿਹੜਾ ਅੱਗਿਓਂ ਕੰਪਿਊਟਰ ਬੋਲਦਾ 1076 ਤੇ ਉਹਨੇ ਕਹਿ ਦਿੱਤਾ ਵੀ ਤੁਹਾਡੇ ਮੋਬਾਈਲ 'ਚ ਬੈਲੈਂਸ ਹੀ ਹੈ ਨਹੀਂਗਾ, ਤੁਸੀਂ ਇਹ ਕਾਲ ਨਹੀਂ ਕਰ ਸਕਦੇ, ਕੋਈ ਹੋਰ ਨੰਬਰ ਲਾਓ, ਮੇਰਾ ਨੰਬਰ ਲਾ ਲਓ ਜੀ, ਪਤਾ ਤੇ ਲੱਗੇ ਵੀ ਮੈਨੂੰ ਰਿੰਗ ਲੱਗਦੀ ਹੈ ਜਾਂ ਨਹੀਂ ਲੱਗਦੀ। ਕਿਉਂਕਿ ਇਹ ਦਿਖਾਵਾਂਗੇ ਆਖਰਕਾਰ ਪੰਜਾਬ ਸਰਕਾਰ ਵੀ ਕਹਿ ਰਹੀ ਹੈ ਕਿ ਕਿਸਾਨੀ ਅੰਦੋਲਨ ਦੇ ਵਿੱਚ ਸਾਡਾ ਸਹਿਯੋਗ ਹੈ, ਅਸੀਂ ਨਾਲ ਖੜੇ ਹਾਂ, ਮੋਢੇ ਦੇ ਨਾਲ ਮੋਢਾ ਲਾ ਕੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੇ ਹੱਕ ਆ ਜਿਹੜੇ ਉਹ ਇਹਨਾਂ ਨੂੰ ਮਿਲਣ ਜੀ।
ਲਾਈ ਇੱਕ, ਆ ਲਓ,
ਜੀ, ਕੁਲਵਿੰਦਰ ਬਰਾੜ ਸਿੱਧੂਪੁਰ, ਉਹਨਾਂ ਨੂੰ ਇਹਨਾਂ ਨੇ ਕਾਲ ਕੀਤੀ ਆ, ਰਿੰਗ ਜਾ ਰਹੀ ਆ।
ਹੈਲੋ ਕੁਲਵਿੰਦਰ, ਕੀ ਹਾਲ ਹੈ? ਕਿਵੇਂ, ਠੀਕ ਠਾਕ ਹੋ ਸਾਰੇ? ਬਸ ਅਸੀਂ ਸ਼ੰਭੂ ਬਾਰਡਰ ਤੇ ਸੀਗੇ ਤੇ ਅਸੀਂ ਤੁਹਾਡੇ ਕੋਲ ਵੀ ਆਉਣੇ ਦਰਸ਼ਨ ਕਰਨ ਖਨੌਰੀ ਤੇ ਵੀ। ਹਾਂਜੀ, ਇੱਥੇ ਆ ਕੇ ਲਾਉਂਗੇ, ਅਸੀਂ ਆਉਣ ਲੱਗੇ ਹਾਂ। ਠੀਕ ਹੈ, ਇੱਧਰੋਂ ਮੈਂ ਹਾਂ ਇੱਥੇ ਆ ਕੇ ਲਾਉਣੇ ਆ, ਅਸੀਂ ਸ਼ੰਭੂ ਤੋਂ ਚੱਲਣ ਲੱਗੇ ਖਨੌਰੀ ਨੂੰ।
ਲਓ ਜੀ, ਕਾਲ ਕੀਤੀ ਜੇ ਜਦੋਂ 1076 ਤੇ ਸਰਕਾਰ ਦੇ ਨੰਬਰ ਤੇ ਕਾਲ ਕੀਤੀ ਤੇ ਕੰਪਿਊਟਰ ਇਹ ਬੋਲਦਾ ਕਿ ਤੁਹਾਡੇ ਮੋਬਾਈਲ ਦੇ ਵਿੱਚ ਪੈਸੇ ਨਹੀਂ ਹੈ, ਰੀਚਾਰਜ ਨਹੀਂ ਹੈ। ਤੇ ਜਦੋਂ ਕਿਸੇ ਹੋਰ ਪਰਸਨ ਨੂੰ ਫੋਨ ਲਾਇਆ ਗਿਆ, ਗੱਲ ਵੀ ਤੁਸੀਂ ਸੁਣੀ ਆ, ਖਨੌਰੀ ਬਾਰਡਰ ਤੇ ਕਾਲ ਕੀਤੀ ਸੀ ਤੇ ਉਦੋਂ ਗੱਲਬਾਤ ਹੋਈ ਆ। ਕੀ ਸਮਝੋਗੇ ਹੁਣ ਇਸ ਸਰਕਾਰ ਦੇ, ਵੇਖੋ ਕਿੰਨਾ ਖਰਚਾ ਕੀਤਾ ਹੋਊਗਾ ਇਸ ਐਡ ਤੇ, ਇਸ ਬੋਰਡਾਂ ਦੇ ਉੱਪਰ, ਕੀ ਕਹੋਗੇ ਹੁਣ ਇਸ ਬਾਰੇ ਫਿਰ?
ਮੈਂ ਕਹਿੰਦਾ ਕਿ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਮਾਣਯੋਗ ਤਾਂ ਕਹਿਣਾ ਪੈਂਦਾ ਕਿਉਂਕਿ ਮੁੱਖ ਮੰਤਰੀ ਹੈ।
ਜੀ ਜੀ
ਤੇ ਵੈਸੇ ਹੁਣ ਜਿਹੜਾ ਪਿੱਛੇ 2 ਸਾਲ ਬੀਤ ਕੇ ਇਕੱਲਾ ਭਗਵੰਤ ਮਾਨ ਕਹਿਣ ਨੂੰ ਵੀ ਜੀ ਨਹੀਂ ਕਰਦਾ ਵੀ ਕੋਈ ਹੋਰ ਹੀ ਨਾਂ ਲਿਆ ਜਾਵੇ। ਜਿਵੇਂ ਮੈਂ ਤਾਂ ਕਹਿੰਦਾ ਗਪੌੜ ਸੰਖ ਆਖੀਏ ਤਾਂ ਜ਼ਿਆਦਾ ਵਧੀਆ ਹੋਊਗਾ, ਪਰ ਮਾਣਯੋਗ ਮੁੱਖ ਮੰਤਰੀ ਕਿਉਂਕਿ ਇੱਕ ਉੱਚੇ ਇੱਕ ਸਟੇਟ ਦੇ ਅਹੁਦੇ ਤੇ ਆ ਉਹ।
ਜੀ ਜੀ ਜੀ
ਉਦੋਂ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜਦੋਂ ਸਾਡੀ ਸਰਕਾਰ ਆ ਗਈ, ਜਿਹੜਾ ਪਿੱਛੇ ਸਰਕਾਰਾਂ ਨੇ 70-75 ਸਾਲ ਤੁਹਾਡਾ ਲਹੂ ਪੀਤਾ, ਜਿਹੜਾ ਤੁਹਾਨੂੰ ਤੰਗ ਕੀਤਾ, ਉਹ ਪਰੇਸ਼ਾਨੀਆਂ ਸਾਰੀਆਂ ਖਤਮ ਕਰ ਦਿਆਂਗੇ ਤੁਹਾਡੀਆਂ, ਜਿਹੜੀਆਂ ਗੱਲਾਂ ਕਰਾਂਗੇ ਉਹਨਾਂ ਨੂੰ ਅਮਲ ਦੇ ਵਿੱਚ ਲਿਆਵਾਂਗੇ।
ਹੂੰ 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 ਹੂੰ
ਠੀਕ ਹੈ, ਹੁਣ ਅਮਲ ਦੇ ਵਿੱਚ ਇਹ ਦੇਖੋ ਤੁਸੀਂ ਕਿ ਪਿੱਛੇ ਤੁਸੀਂ ਬੋਰਡ ਦਿਖਾਇਆ, ਉਹਦੇ ਤੇ ਮੋਟੇ ਅੱਖਰਾਂ 'ਚ ਲਿਖਿਆ ਤੁਹਾਨੂੰ ਸਰਕਾਰ ਤੋਂ ਕੁਝ ਕੰਮ ਹੈ, ਥੱਲੇ ਲਿਖਿਆ ਨੰਬਰ 1076।
ਜੀ ਹੂੰ ਹੂੰ
ਤੇ ਹੁਣ 1076 ਨੰਬਰ ਮੈਨੂੰ ਲੱਗਦਾ ਪੈਸੇ ਵੱਟਣ ਵਾਸਤੇ ਇਹਨਾਂ ਨੇ ਮੇਰੇ ਖਿਆਲ ਦੇ ਵਿੱਚ ਤਾਂ ਲਾਂਚ ਕੀਤਾ ਹੋਇਆ ਵੀ ਜੇ ਤਾਂ ਤੁਹਾਡੇ ਕੋਲ ਪੈਸਿਆਂ ਵਾਲਾ ਰੀਚਾਰਜ ਹੈਗਾ ਫਿਰ ਤਾਂ ਸਾਨੂੰ ਕਾਲ ਲਾ ਲਓ, ਤੁਹਾਡੀ ਗੱਲ ਅਸੀਂ ਸੁਣੀਏ ਨਾ ਸੁਣੀਏ, ਅਮਲ ਕਰੀਏ ਨਾ ਕਰੀਏ, ਪਰ 2, 4, 5, 10 ਮਿੰਟ 20 ਮਿੰਟ ਲਮਕਾ ਕੇ ਅਸੀਂ ਪੈਸੇ ਜ਼ਰੂਰ ਵੱਟ ਲਾਂਗੇ ਤੁਹਾਡੇ ਕੋਲੋਂ।
ਹੂੰ ਹੂੰ
ਠੀਕ ਹੈ, ਹੁਣ ਦੇਖੋ 299 ਵਾਲਾ ਰੀਚਾਰਜ, ਜਿੰਨੇ ਲੋਕ ਵੇਖਣਗੇ ਇਸ ਵੀਡੀਓ ਨੂੰ, 299 ਵਾਲਾ ਸਾਰਾ ਭਾਰਤ 135-40 ਕਰੋੜ ਲੋਕ, ਉਹਨਾਂ ਦੇ ਵਿੱਚੋਂ ਜ਼ਿਆਦਾਤਰ 80, 85, 90% ਲੋਕ 299 ਵਾਲਾ ਹੀ ਕਰਵਾਉਂਦੇ ਆ, ਜਿਹਦੇ ਵਿੱਚ ਕਾਲਿੰਗ, ਆਊਟਗੋਇੰਗ, ਇਨਕਮਿੰਗ ਫ੍ਰੀ ਹੁੰਦੀ ਕਿਸੇ ਵੀ ਕੰਪਨੀ ਦੀ, ਤੇ 2 GB ਜਿਹੜਾ ਡਾਟਾ ਹੈ ਉਹ ਹਰ ਰੋਜ਼ ਹੁੰਦਾ। ਬੰਦੇ ਨੂੰ 2 GB data ਨਹੀਂ ਮੁੱਕਦਾ ਆਮ ਰੂਟੀਨ ਜ਼ਿੰਦਗੀ ਦੇ ਵਿੱਚ, ਤੇ ਕਾਲਿੰਗ ਉਹਨੂੰ ਆਉਣੀ ਚਾਹੀਦੀ ਤੇ ਜਾਣੀ ਚਾਹੀਦੀ, ਇਸ ਤੋਂ ਬਾਅਦ ਕੰਮ ਨਹੀਂ ਹੁੰਦਾ ਨਾ।
ਹੂੰ ਜਾਣੀ ਜੀ
ਤੇ ਫਿਰ ਹੁਣ ਪੰਜਾਬ ਮੈਨੂੰ ਸਮਝ ਨਹੀਂ ਵੀ ਕਿਹੜਾ ਪੰਜਾਬ, ਇਹ ਅਮਰੀਕਾ 'ਚ ਕਿਹੜਾ ਪੰਜਾਬ ਹੈ ਜਾਂ ਕੈਨੇਡਾ 'ਚ?
ਬਿਲਕੁਲ। ਨਾਲੇ ਇਹ ਚੀਜ਼ ਵੀ ਹੁੰਦੀ ਆ ਕਿ ਜਦੋਂ ਤੁਹਾਡੇ ਫੋਨ ਤੇ ਨੈਟਵਰਕ ਨਹੀਂ ਆਉਂਦਾ ਜਾਂ ਨਹੀਂ, ਕੁਛ ਐਮਰਜੈਂਸੀ ਨੰਬਰ ਹੁੰਦੇ ਆ ਜਿਹੜੇ ਬਿਨਾਂ ਨੈਟਵਰਕ ਤੋਂ ਤੁਸੀਂ ਕਿਸੇ ਮੁਸੀਬਤ ਦੇ ਵਿੱਚ ਫਸ ਗਏ, ਦੁਵਿਧਾ ਦੇ ਵਿੱਚ ਫਸ ਗਏ, ਉਹ ਆਪਣੇ ਆਪ ਨੰਬਰ ਆ ਜਿਹੜੇ ਉਹ ਲੱਗ ਜਾਂਦੇ ਹੁੰਦੇ ਆ।
ਆ ਬਿਲਕੁਲ ਲੱਗ ਜਾਂਦੇ ਹੁੰਦੇ ਆ।
ਤੇ ਫਿਰ ਸਰਕਾਰ ਦਾ ਵੀ ਤਾਂ ਉਹੀ ਨੰਬਰ ਇਹ ਵੀ ਲੱਗਣਾ ਚਾਹੀਦਾ।
ਤੇ ਮੈਂ ਉਹੀ ਤਾਂ ਮੈਂ ਕਹਿ ਰਿਹਾ ਵੀ ਹੁਣ ਇਹ ਤਾਂ ਸੁਖਬੀਰ ਬਾਦਲ ਵਰਗਿਆਂ ਨੂੰ ਕਹਿੰਦੇ ਹੁੰਦੇ ਸੀ ਵੀ ਸੁਖਬੀਰ ਬਾਦਲ ਤੋਂ ਵੱਡਾ ਗੱਪੀ ਸਿਆਸਤ ਦੇ ਵਿੱਚ ਕੋਈ ਪੰਜਾਬ 'ਚ ਆਇਆ ਨਹੀਂ। ਤੇ ਮੈਂ ਕਹਿਣਾ ਵੀ ਜੇ ਹੁਣ ਪਿਛਲੇ 2 ਸਾਲ ਦਾ ਕਾਰਜਕਾਲ ਆਮ ਆਦਮੀ ਪਾਰਟੀ ਦਾ ਵੇਖੀਏ ਤੇ ਮੈਂ ਕਹਿਣਾ ਭਗਵੰਤ ਮਾਨ ਤੇ ਕੇਜਰੀਵਾਲ ਹੋਰਾਂ ਦੀ ਜਿਹੜੀ ਸਰਕਾਰ ਪੰਜਾਬ 'ਚ ਬਣੀ ਹੈ, ਤੇ ਇਹ ਤੋਂ ਵੱਡਾ ਗਪੌੜ ਸੰਗ ਪਿਛਲੇ 75 ਸਾਲਾਂ 'ਚ ਲੋਕਾਂ ਨੂੰ ਕੋਈ ਟੱਕਰਿਆ ਨਹੀਂ ਹੋਣਾਗਾ।
ਜੀ ਜੀ ਜੀ
ਦੂਜੀ ਗੱਲ, ਹੁਣ ਮੈਂ ਪਹਿਲੀ ਗੱਲ ਮੈਂ ਆਪਣੇ ਵੱਲੋਂ ਦੱਸ ਦਿਆਂ ਕਿ ਮੈਂ ਜਸਵਿੰਦਰ ਸਿੰਘ ਬਰਾੜ ਜੈਤੋ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਨੂੰ ਜਿਹੜਾ ਉਹ ਬਿਲੋਂਗ ਕਰਦਾ। ਮੈਂ ਸਰਦਾਰ ਡੱਲੇਵਾਲ ਸਾਹਿਬ ਦੀ ਜਥੇਬੰਦੀ ਸਾਫ ਸੁਥਰੇ ਅਰਥ ਦੇ ਸੂਬਾ ਪ੍ਰਧਾਨ ਹੈ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ। ਮੈਂ ਉਸ ਕੰਪਨੀ, ਉਸ ਜਥੇਬੰਦੀ ਦੇ ਵਿੱਚੋਂ ਹਾਂ। ਮੈਂ ਕਹਿੰਦਾ ਕਿ ਦੇਖੋ, ਜਦੋਂ ਦਿੱਲੀ ਅਸੀਂ 2020 ਦੇ ਵਿੱਚ ਇਹ ਕਿਸਾਨ ਅੰਦੋਲਨ ਸ਼ੁਰੂ ਕੀਤਾ ਸੀ, 13 ਮਹੀਨਿਆਂ ਤੋਂ ਉੱਪਰ ਚੱਲਿਆ ਸੀ ਉਹ। ਉਹਦੇ ਵਿੱਚ ਜਦੋਂ ਕੇਂਦਰ ਸਰਕਾਰ ਨੇ ਦੇਖਿਆ ਕਿ ਵੱਡੀ ਗਿਣਤੀ 'ਚ ਆ ਕੇ ਬੈਠ ਗਏ ਸੜਕਾਂ ਰੋਕ ਕੇ, ਤਾਂ ਉਦੋਂ ਜਿਹੜਾ ਬਿਜਲੀ ਪਾਣੀ ਕੱਟ ਦਿੱਤਾ ਗਿਆ ਸੀ, ਠੀਕ ਹੈ, ਜਿਹੜੀਆਂ ਫਲੱਸ਼ ਦੀਆਂ, ਬਾਥਰੂਮ ਦੀਆਂ ਸਹੂਲਤਾਂ ਨਹੀਂ ਦਿੱਤੀਆਂ ਗਈਆਂ ਸੀ। ਉਹਦੇ ਵਿੱਚ ਪਹਿਲੀ ਗੱਲ ਤਾਂ ਮੈਂ ਉਹਨਾਂ ਸੰਸਥਾਵਾਂ ਦਾ ਧੰਨਵਾਦ ਕਰਦਾ, NRI ਵੀਰ ਸੀ ਸਾਡੇ, ਜਿਨ੍ਹਾਂ ਨੇ 400 ਕਰੋੜ ਤੋਂ ਵੱਧ ਰੁਪਈਆ ਉਸ ਅੰਦੋਲਨ ਤੇ ਖਰਚਿਆ ਸੀ। ਰਵੀ ਸਿੰਘ ਖਾਲਸਾ, ਖਾਲਸਾ ਏਡ ਵਾਲੇ, ਉਹਨਾਂ ਨੇ ਬਹੁਤ ਵੱਡੀਆਂ ਸੇਵਾਵਾਂ ਨਿਭਾਈਆਂ ਸੀ। ਹੋਰ ਜਿਹੜੀਆਂ ਜਿਵੇਂ ਧਾਰਮਿਕ ਸਮਾਜ ਸੇਵੀ ਸੰਸਥਾਵਾਂ, ਮੈਂ ਕਹਿੰਦਾ ਨਾਂ ਲੈਣ ਲੱਗ ਪਏ ਤਾਂ ਬਹੁਤ ਲੰਮੀ ਲਿਸਟ ਹੋ ਜਾਣੀ ਹੈ, ਉਹਨਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਸੀ। ਆਮ ਲੋਕਾਂ ਨੇ, ਪੰਜਾਬ ਹਰਿਆਣੇ ਦੇ ਪੂਰੇ ਦੇਸ਼ ਭਰ ਦੇ ਲੋਕਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਸੀ। ਪਰ ਉਲਟਾ ਕੇਂਦਰ ਸਰਕਾਰ ਨੇ ਤਾਨਾਸ਼ਾਹੀ ਰਵੱਈਆ ਵਿਖਾਉਂਦਿਆਂ ਜਿਹੜਾ ਬਿਜਲੀ ਪਾਣੀ ਸਭ ਕੁਝ ਬੰਦ ਕਰਤਾ, ਕੋਈ ਫਲੱਸ਼ ਦੀਆਂ, ਬਾਥਰੂਮ ਦੀਆਂ ਸਹੂਲਤਾਂ ਨਹੀਂ ਦਿੱਤੀਆਂ ਗਈਆਂ, ਕੋਈ ਲਾਈਟ ਨਹੀਂ ਸੀ, ਠੀਕ ਹੈ। ਉਦੋਂ ਕੇਜਰੀਵਾਲ ਨੇ ਜਿਹੜਾ, ਨਾਲੇ ਤਾਂ ਭਗਵੰਤ ਮਾਨ ਤੇ ਕੇਜਰੀਵਾਲ ਵਿੱਚ ਬੈਠ ਜਾਂਦੇ ਸੀ ਆ ਕੇ, ਨਾਲੇ ਕਹਿੰਦੇ ਸੀ ਕਿ ਹਮਾਰੇ ਲੋਕ ਹੈ, ਹਮਾਰੇ ਲੋਕ ਹੈ, ਇਹ ਕੋਈ ਦੂਸਰੇ ਦੇਸ਼ ਸੇ, ਦੂਸਰੇ ਗ੍ਰਹਿ ਸੇ ਨਹੀਂ ਆਏ ਹੈ, ਠੀਕ ਹੈ। ਕੇਜਰੀਵਾਲ ਕਹਿੰਦਾ ਸੀ ਉਦੋਂ ਮੁੱਖ ਮੰਤਰੀ ਉਦੋਂ ਸੀ ਉਹ, ਭਗਵੰਤ ਮਾਨ ਨਹੀਂ ਸੀ ਪੰਜਾਬ ਦਾ। ਮਤਲਬ ਉਦੋਂ ਪੰਜਾਬ ਦਿਸਦਾ ਸੀ ਕਿ ਪੰਜਾਬ ਦੇ ਵਿੱਚ ਅਸੀਂ ਆਪਣੀ ਸਰਕਾਰ ਬਣਾਉਣੀ ਹੈ। ਬਿਜਲੀ ਪਾਣੀ ਦੀਆਂ ਸਹੂਲਤਾਂ ਦੇਣ ਤੋਂ ਇਲਾਵਾ ਵਿੱਚ ਆ ਕੇ ਬੈਠਦੇ ਸੀ, ਜਾਂ ਕਈ ਵਾਰੀ ਵਿੱਚ ਬੈਠ ਕੇ, ਕਿਸਾਨਾਂ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਵੀ ਛਕਦੇ, ਮਤਲਬ ਚਲੋ ਪ੍ਰਸ਼ਾਦਾ ਛਕਦੇ ਸੀ, ਮੈਂ ਕਹਿੰਦਾ ਚੰਗੀ ਗੱਲ ਹੈ ਪੰਗਤ 'ਚ ਬੈਠ ਕੇ, ਪਰ ਉਹ ਵੀ ਡਰਾਮੇ, ਉਹ ਵੀ ਸਿਆਸਤ ਸੀ ਕਿ ਅਸੀਂ ਤੁਹਾਡੇ ਲੋਕ, ਅਸੀਂ ਤੁਹਾਡੇ ਵਿੱਚ ਬੈਠ ਕੇ ਨਾਲ ਰੋਟੀ ਖਾ ਰਹੇ ਹਾਂ। ਹੁਣ ਇਹ 5-500 7-700 ਬੰਦੇ ਦੀਆਂ ਸਿਕਿਉਰਟੀਆਂ ਲੈ ਕੇ ਚੱਲਦੇ ਆ, ਚੱਲੀ ਜਾਣ, ਸਾਨੂੰ ਕੋਈ ਗੱਲ ਨਹੀਂ, ਸਿਆਸਤ ਹੈ, ਸਿਆਸਤ ਦੇ ਵਿੱਚ ਸਭ ਕੁਝ ਚੱਲਦਾ। ਮੈਂ ਕਹਿੰਦਾ ਵੀ ਅੱਜ ਭਗਵੰਤ ਮਾਨ ਦੇ ਮੂੰਹੋਂ ਇੱਕ ਵੀ ਸ਼ਬਦ ਇਸ ਗੱਲ ਵਾਸਤੇ ਨਿਕਲਿਆ ਕਿ ਸਾਡੇ ਲੋਕ ਹੈ, ਹਰਿਆਣੇ ਵਾਲੇ ਕੌਣ ਇਹਨਾਂ ਨੂੰ ਰੋਕਣ ਵਾਲੇ? ਇੱਕ ਸਟੇਟ ਜਿਹੜੀ ਦਿੱਲੀ ਹੈ, ਸਾਡੀ ਰਾਜਧਾਨੀ ਹੈ ਸਾਡੇ ਦੇਸ਼ ਦੀ। ਮੈਂ ਕਹਿੰਦਾ ਕਿ ਜਦੋਂ ਘਰ ਦੇ ਵਿੱਚ ਬੱਚਾ ਜਿਹੜਾ ਨਾ, ਮਾਂ ਪਿਓ ਉਹਦਾ ਖਿਆਲ ਰੱਖਦਾ ਆਪਣੇ ਬੱਚਿਆਂ ਦਾ, ਜਦੋਂ ਬੱਚਿਆਂ ਨੂੰ ਲੱਗਦਾ ਕਿ ਸਾਨੂੰ ਕੋਈ ਚੀਜ਼ ਆਪਣੇ ਜੋ ਫਰਜ਼ ਹੈ ਸਾਡੇ ਸਾਨੂੰ ਮਿਲਣੀ ਚਾਹੀਦੀ, ਮਾਂ ਪਿਓ ਨਹੀਂ ਦੇ ਰਿਹਾ, ਤਾਂ ਬੱਚਾ ਆਪਣੇ ਤਰੀਕੇ ਨਾਲ ਮੰਗਦਾ। ਜਦੋਂ ਫਿਰ ਵੀ ਨਹੀਂ ਮਿਲਦੇ ਤਾਂ ਫਿਰ ਜਿਹੜਾ ਬੱਚਾ ਵਿਦਰੋਹ ਕਰਦਾ, ਰੋਂਦਾ, ਸੰਘਰਸ਼ ਕਰਦਾ, ਕੁਝ ਵੀ ਕਰਦਾ, ਮਤਲਬ ਕਿ ਆਪਣੇ ਮਾਂ ਪਿਓ ਦਾ ਉਹ ਵਿਰੋਧ ਵੀ ਕਰਦਾ ਕਿ ਤੁਸੀਂ ਮੈਨੂੰ ਕਿਉਂ ਨਹੀਂ ਦੇ ਰਹੇ। ਜਿਹੜੀ ਕੇਂਦਰ ਦੀ ਸਰਕਾਰ ਹੁੰਦੀ ਹੈ, ਉਹ ਸਾਰੇ ਦੇਸ਼ ਦੀ ਜਿਹੜੀ ਉਹ ਮਾਂ ਪਿਓ ਦੇ ਵਜੋਂ ਕੰਮ ਕਰ ਰਹੀ ਹੈ। ਜਿਹੜੇ ਹੁਣ ਸਾਰੇ 135-40 ਕਰੋੜ ਲੋਕ ਹੈ, ਉਹਨਾਂ ਦੇ ਮਾਪਿਆਂ ਵਾਂਗੂ ਕੰਮ ਕਰਨਾ ਚਾਹੀਦਾ, ਸਾਰਿਆਂ ਨੂੰ ਇੱਕ ਅੱਖ ਨਾਲ ਵੇਖਣਾ ਚਾਹੀਦਾ। ਜੇ ਜਿਹੜੀਆਂ ਪਿਛਲੀਆਂ ਮੰਗਾਂ ਪਿਛਲੇ ਅੰਦੋਲਨ ਦੇ ਵਿੱਚ ਮੰਨ ਲਈਆਂ ਸੀ, ਉਹ ਲਾਗੂ ਨਹੀਂ ਕੀਤੀਆਂ, ਉਹਨਾਂ ਵਾਸਤੇ ਦੁਬਾਰਾ ਪ੍ਰੋਟੈਸਟ ਕਰਨਾ ਪਿਆ, ਫਿਰ ਹੁਣ ਬੈਠਣਾ ਪਿਆ ਕੇ। ਜੇ ਬੈਠੇ ਆ ਤਾਂ ਮੈਂ ਕਹਿੰਦਾ ਇੱਕ ਵੀ ਸ਼ਬਦ ਭਗਵੰਤ ਮਾਨ ਦੇ ਮੂੰਹੋਂ ਨਿਕਲਿਆ ਕਿ ਸਾਡੇ ਲੋਕ ਹੈ? ਹਰਿਆਣੇ ਨੂੰ ਕੀ ਅਧਿਕਾਰ ਹੈ ਕਿ ਪੰਜਾਬ ਵਾਲਿਆਂ ਦਾ ਜਾਂ ਕਿਸੇ ਹੋਰ ਲੋਕਾਂ ਦਾ ਦਿੱਲੀ ਜਾਣ ਤੋਂ ਰਸਤਾ ਰੋਕੇ? ਦਿੱਲੀ ਵਾਲੇ ਰੋਕਣ ਜਿੱਥੇ ਮਰਜ਼ੀ। ਹਰਿਆਣਾ ਸਰਕਾਰ ਜੇ ਸਾਡੇ ਤੇ ਕਾਰਵਾਈਆਂ ਹੁੰਦੀਆਂ, ਇੱਥੇ ਦੇਖੋ ਸਾਡੇ ਨੌਜਵਾਨ ਸੀ ਮੂਹਰੇ, ਬਜ਼ੁਰਗ ਜਿਹੜੇ ਆ ਨਾ, ਜਿਹੜੇ ਸਾਡੇ ਆਗੂ ਹੈ, ਜਿੰਨੇ ਵੀ ਆਗੂ ਸਾਹਿਬਾਨ ਹੈ, ਹੁਣ ਸਾਡੇ ਇੱਥੇ ਪੰਨੂ ਸਾਹਿਬ ਵੀ ਹੈ, ਪੰਧੇਰ ਸਾਹਿਬ ਵੀ ਹੈ, ਹੋਰ ਵੀ ਜਥੇਬੰਦੀਆਂ ਆ ਰਹੀਆਂ, ਠੀਕ ਹੈ, ਜਿਹੜੀਆਂ ਨਹੀਂ ਆਈਆਂ ਉਹ ਲੋਕਾਂ ਤੋਂ ਲਾਹਨਤਾਂ ਲੈ ਰਹੀਆਂ, ਕੋਈ ਗੱਲ ਨਹੀਂ। ਮੈਂ ਕਹਿੰਦਾ ਕਿ ਆਗੂ ਜਿਹੜੇ ਆ ਉਹ ਸਿਰਫ ਦਿਸ਼ਾ ਨਿਰਦੇਸ਼ ਦਿੰਦੇ ਹੁੰਦੇ ਆ, ਮੀਟਿੰਗ ਕਰਦੇ ਆ, ਦਿਸ਼ਾ ਨਿਰਦੇਸ਼ ਦਿੰਦੇ ਆ। ਫੌਜ ਦੇ ਵਿੱਚ ਕਮਾਂਡਰ ਜਿਹੜਾ ਉਹ ਲੜਦਾ ਨਹੀਂ ਹੁੰਦਾ, ਕਮਾਂਡਰ ਜਿਹੜਾ ਦਿਸ਼ਾ ਨਿਰਦੇਸ਼ ਦਿੰਦਾ ਹੁੰਦਾ। ਸਾਡੇ ਕੋਲ ਕਮਾਂਡਰ ਆ ਸਾਡੇ ਆਗੂ। ਨੌਜਵਾਨ ਜਿਹੜੇ ਪਿਛਲੀ ਵਾਰ ਵੀ ਉਹੀ ਲੜੇ ਸੀ, ਇਸ ਵਾਰ ਵੀ ਨੌਜਵਾਨ ਲੜ ਰਹੇ ਆ। ਪਰ ਯਾਰ ਸਾਡੀ ਨੌਜਵਾਨੀ ਜਿਹੜੀ ਹੈਗੀ ਅਸੀਂ ਮਾਰਨ ਵਾਸਤੇ ਥੋੜ੍ਹਾ ਲੈ ਕੇ ਆਏ, ਮਰਵਾਉਣ ਵਾਸਤੇ ਥੋੜ੍ਹਾ ਲੈ ਕੇ ਆਏ। ਇਹ ਕੀ ਕਰਦੇ ਆ? ਅਸੀਂ ਕੋਈ ਪਾਕਿਸਤਾਨ ਚੋਂ ਆਏ? ਅਸੀਂ ਕੋਈ
ਨਹੀਂ ਭਗਵੰਤ ਮਾਨ ਜੀ, ਜਿਵੇਂ ਤੁਸੀਂ ਕਿਹਾ ਕੋਈ ਸ਼ਬਦ ਨਹੀਂ ਬੋਲਦੇ, ਹੁਣ ਕੁਛ ਨਹੀਂ ਉਹ ਕਰਦੇ, ਪਰ ਉਹ ਤਾਂ ਜਦੋਂ ਵੀ ਮੀਟਿੰਗ ਹੁੰਦੀ ਉਹ ਕਹਿੰਦਾ ਮੀਟਿੰਗ ਅਸੀਂ ਕਰਵਾ ਰਹੇ ਹਾਂ, ਮੈਂ ਉਹਨਾਂ ਨੂੰ ਸੱਦਿਆ ਕੇਂਦਰ ਵਾਲਿਆਂ ਨੂੰ, ਤੇ ਫਿਰ ਜਦੋਂ ਮੀਟਿੰਗ ਖਤਮ ਹੋ ਜਾਂਦੀ ਉਦੋਂ ਬਾਅਦ ਉਹ ਲਾਈਵ ਅਪਡੇਟ ਦਿੰਦੇ ਆ ਵੀ ਅੱਜ ਦੀ ਮੀਟਿੰਗ 'ਚ ਕੀ ਹੋਇਆ। ਉਹ ਕਹਿੰਦਾ ਅਸੀਂ ਤਾਂ ਬਹੁਤ ਸਹਿਯੋਗ ਕਰ ਰਹੇ ਹਾਂ।
ਮੈਂ ਉਸੇ ਗੱਲ ਤੇ ਜਾ ਰਿਹਾ ਸੀ। ਮੈਂ ਕਹਿੰਦਾ ਵੀ ਹੁਣ ਭਗਵੰਤ ਮਾਨ ਨੇ ਇਹ ਸਵਾਲ ਕਿਉਂ ਨਹੀਂ ਹਰਿਆਣੇ ਵਾਲਿਆਂ ਨੂੰ ਕੀਤਾ ਵੀ ਤੁਸੀਂ ਕੌਣ ਹੁੰਦੇ ਸਾਡੇ ਲੋਕਾਂ ਨੂੰ ਬਾਰਡਰਾਂ ਤੇ ਬੈਰੀਅਲਾਂ ਤੇ ਰੋਕਣ ਵਾਲੇ? ਕੇਜਰੀਵਾਲ ਦਾ ਕਿਉਂ ਨਹੀਂ ਮੂੰਹ ਖੁੱਲਿਆ ਇਸ ਗੱਲ ਤੇ ਕਿ ਤੁਸੀਂ ਕੌਣ ਹੁੰਦੇ ਸਾਡੇ ਲੋਕਾਂ ਨੂੰ ਰੋਕਣ ਵਾਲੇ? ਕਿਉਂਕਿ ਕੇਜਰੀਵਾਲ ਨੂੰ, ਭਗਵੰਤ ਮਾਨ ਤੇ ਕੇਜਰੀਵਾਲ ਐਂਡ ਪਾਰਟੀ ਨੂੰ ਜਿਹੜਾ ਹੁਣ ਹਰਿਆਣੇ ਦੀ ਚੋਣ ਦਿਸਦੀ ਹੈ, ਉਹਨਾਂ ਨੂੰ ਦੱਸਦਾ ਕਿ ਜੇ ਅਸੀਂ ਮੂੰਹ ਖੋਲਿਆ ਨਾ, ਹਰਿਆਣਾ ਤਾਂ ਸਾਡੇ ਨਾਲ ਹੈ। ਆਪਾਂ ਸ਼ੰਭੂ ਤੱਕ ਗਏ, ਬਾਰਡਰ ਤੱਕ ਜਾ ਕੇ ਆਏ, ਬੈਰੀਅਲ ਤੱਕ, ਹੁਣ ਆਪਾਂ 4-5 ਕਿਲੋਮੀਟਰ ਪਿੱਛੇ ਖੜੇ ਹਾਂ।
ਪਿੱਛੇ ਖੜੇ ਲੋਕ ਤਾਂ ਚਾਹੁੰਦੇ ਆ, ਹਰਿਆਣੇ ਦੇ ਕਿਸਾਨ ਜਾਂ ਲੋਕ ਆਪਣੇ ਨਾਲ ਆਏ, ਇਹਦੇ 'ਚ ਕੋਈ ਦੋ ਰਾਏ ਨਹੀਂ, ਪਰ ਜਿਹੜੀ ਸਰਕਾਰ ਆ ਉੱਥੋਂ ਦੀ ਉਹ ਜ਼ਰੂਰ ਜਿਹੜਾ ਵਤੀਰਾ ਉਹ ਆਪਾਂ ਇਹ ਕਹਿ ਲਈਏ ਵੀ ਬਹੁਤ ਭੈੜਾ ਕਰ ਰਹੀ ਆ ਸਾਡੇ ਨਾਲ ਜੀ।
ਤੁਸੀਂ ਦੇਖਿਆ ਨਾ ਕਿ ਹੁਣ ਆਪਾਂ ਸ਼ੁਰੂ ਹੋਏ ਸੀ ਨੰਬਰ 1076 ਤੋਂ, ਇੱਥੋਂ ਸ਼ੁਰੂ ਹੋਏ ਸੀ ਨਾ ਆਪਾਂ। ਇਹ ਮੈਂ ਇਹ ਪੁੱਛਣਾ ਚਾਹਣਾ ਹੈ ਵੀ ਪਹਿਲੀ ਗੱਲ ਤਾਂ ਇਹ ਨੰਬਰ ਲਾਂਚ ਕਾਹਦੇ ਵਾਸਤੇ ਕੀਤੇ ਆ? ਇਸ ਨੰਬਰ ਤੇ ਮੈਂ ਜੋ ਪੁੱਛਣਾ ਸੀ ਮੈਂ ਉਹ ਵੀ ਪੁੱਛ ਲੈਣਾ ਕਿ ਹੁਣ ਜਿਹੜੇ ਤੁਹਾਡੇ ਮਾਧਿਅਮ ਦੇ ਥਰੂ ਇਹ ਮੈਸੇਜ ਚਲਾ ਜਾਣਾ, ਪੰਜਾਬ ਸਰਕਾਰ ਤੱਕ ਵੀ ਚਲਾ ਜਾਣਾ, ਕੇਂਦਰ ਸਰਕਾਰ ਤੱਕ ਵੀ ਚਲਾ ਜਾਣਾ, ਕਿਉਂਕਿ ਏਜੰਸੀਆਂ ਕੰਮ ਕਰ ਰਹੀਆਂ ਸਾਰਾ।
ਕੀ ਕੀ ਪੁੱਛਣਾ ਸੀ 1076 ਨੰਬਰ ਤੇ ਲਾ ਕੇ ਤੁਸੀਂ ਭਗਵੰਤ ਮਾਨ?
ਮੈਂ ਭਗਵੰਤ ਮਾਨ ਜੀ ਨੂੰ ਇਹ ਪੁੱਛਣਾ ਸੀ ਕਿ ਤੁਹਾਡੇ ਕੋਲੋਂ ਕੇਂਦਰ ਸਰਕਾਰ ਨੂੰ ਸਵਾਲ ਨਹੀਂ ਹੋ ਸਕਿਆ ਕਿ ਸਾਡੇ ਲੋਕਾਂ ਤੇ ਤੁਸੀਂ ਯਾਰ ਹਰਿਆਣੇ ਦੀ ਸਰਕਾਰ ਉੱਥੇ ਫੋਰਸ ਆਰਮੀ ਲਾ ਕੇ ਅਥਰੂ ਗੈਸ ਸਿੱਟ ਰਹੇ ਹੋ, ਤੁਸੀਂ ਪਲਾਸਟਿਕ ਦੇ ਜਿਹੜੇ ਬੁਲਟ ਹੈਗੇ ਆ ਉਹ ਚਲਾ ਰਹੇ ਹੋ, ਕਿੰਨਾ ਕੁਝ ਕਰ ਰਹੇ ਹੋ ਤੁਸੀਂ, ਮੋਟਰ ਵੀ ਸਿੱਟੇ ਗਏ ਸੀ। ਮੈਂ ਕਹਿੰਦਾ ਕਿ ਕੇਂਦਰ ਨੂੰ ਜਾਂ ਹਰਿਆਣਾ ਸਰਕਾਰ ਨੂੰ ਸਵਾਲ ਤਾਂ ਕੀ ਕਰਨਾ ਸੀਗਾ, ਜਿਹੜੇ ਨੰਬਰ ਦਿੱਤੇ ਗਏ ਆ ਨਾ, ਮੈਂ ਇਸ ਨੰਬਰ ਤੇ ਇਹ ਸਵਾਲ ਕਰਨਾ ਸੀ ਕਿ ਮਾਨ ਸਾਹਿਬ ਜਿਹੜੇ ਬੰਦੇ ਇੱਥੇ ਬੈਠੇ ਆ ਉਹ ਘਰੋਂ ਕੱਢੇ ਵੱਡੇ ਨਹੀਂ, ਉਹਨਾਂ ਦੇ ਵੀ ਪਿੱਛੇ ਪਰਿਵਾਰ ਹੈ, ਉਹਨਾਂ ਨੂੰ ਆਪਦੀਆਂ ਫਸਲਾਂ, ਆਪਦੀਆਂ ਨਸਲਾਂ ਤੇ ਆਪਦੀ ਹੋਂਦ ਦਾ ਫਿਕਰ ਹੈ, ਠੀਕ ਹੈ, ਉਹਦੀ ਖਾਤਰ ਬੈਠੇ ਇੱਥੇ ਆ ਕੇ ਦੂਜੀ ਵਾਰ ਫੇਰ ਜੇ ਕਿਤੇ ਪੰਜਾਬ ਸਰਕਾਰ, ਹਰਿਆਣਾ ਸਰਕਾਰ, ਕੇਂਦਰ ਸਰਕਾਰ ਸਮਝਦੀ ਹੈ ਕਿ ਮੁੜ ਜਾਣਗੇ, ਇਹ ਆਏ ਮੁੜਨ ਵਾਲੇ ਹੈ ਨਹੀਂ। ਪਰ ਮੈਂ ਇਸ ਗੱਲ ਦੀ ਜਿਹੜੀ ਉਹ ਲਾਹਨਤ ਪਾਉਣਾ ਪੰਜਾਬ ਸਰਕਾਰ ਨੂੰ ਕਿ ਤੁਸੀਂ ਯਾਰ ਇਹਨਾਂ ਦਾ ਇੰਟਰਨੈਟ ਕਿਉਂ ਬੰਦ ਕਰਕੇ ਬੈਠੇ ਹੋ? ਦੇਖੋ ਹਰ ਇੱਕ ਦੇ ਬੱਚੇ, ਮੈਨੂੰ ਪਤਾ ਤੁਸੀਂ ਵੀ ਜਾਣਦੇ ਹੋ, ਸਾਰੇ ਜਾਣਦੇ ਕਿ ਹਰ ਇੱਕ ਦੇ ਬੱਚੇ ਅੱਜ ਕੱਲ੍ਹ ਇੱਥੇ ਰੋਜ਼ਗਾਰ ਹੈ ਨਹੀਂ, ਇੱਥੇ ਕ੍ਰਾਈਮ ਹੈ, ਇੱਥੇ ਭ੍ਰਿਸ਼ਟਾਚਾਰ ਹੈ। ਇਹਨਾਂ ਚੀਜ਼ਾਂ ਤੋਂ ਅੱਕ ਕੇ ਬਹੁਤ ਜ਼ਿਆਦਾ ਲੋਕਾਂ ਨੇ, ਸਾਰਿਆਂ ਨੇ ਪੈਸੇ ਕਮਾਉਣ ਵਾਸਤੇ ਬੱਚੇ ਨਹੀਂ ਭੇਜੇ ਬਾਹਰ। ਸਿਸਟਮ ਤੋਂ ਅੱਕ ਕੇ ਵੀ ਬੰਦੇ, ਮਾੜੀਆਂ ਸਰਕਾਰਾਂ, ਨਪੁੰਸਕ ਨਿਕੰਮੀਆਂ ਸਰਕਾਰਾਂ ਤੋਂ ਅੱਕ ਕੇ ਵੀ ਲੋਕਾਂ ਨੇ ਬੱਚੇ ਬਾਹਰ ਭੇਜੇ ਹੈ। 80% ਤੋਂ ਵੱਧ ਲੋਕਾਂ ਦੇ ਬੱਚੇ ਬਾਹਰ ਹੈ। ਹਰ ਇੱਕ ਨੇ ਆਪਣੇ ਬੱਚੇ ਦਾ ਮੂੰਹ ਦੇਖਣਾ ਦਾ ਵੀਡੀਓ ਕਾਲ ਲਾ ਕੇ, ਬਾਹਰੋਂ ਜਿੰਨੀ ਕਾਲ ਆਉਣੀ ਹੈ ਸਾਰੀ WhatsApp ਕਾਲ ਆਉਣੀ ਹੈ। ਹੁਣ ਇੰਟਰਨੈਟ ਤੁਸੀਂ ਇੱਥੇ ਬੰਦ ਕਰੀ ਬੈਠੇ ਹੋ, ਹੁਣ ਇਹ ਬੰਦੇ ਆਪਣੇ ਕੀ ਆਪਣੇ ਬੱਚਿਆਂ ਨਾਲ ਗੱਲ ਵੀ ਨਾ ਕਰ ਸਕਣ, ਪਿੱਛੇ ਆਪਣੇ ਪਰਿਵਾਰਾਂ ਨਾਲ ਗੱਲ ਵੀ ਨਾ ਕਰ ਸਕਣ। ਤੇ ਆਪਾਂ ਇੱਥੇ ਕਾਲ ਲਾ ਕੇ ਦੇਖੀ ਵੀ ਜਿਹੜੀ ਆਪਾਂ ਆਮ ਮੋਬਾਈਲ ਕਾਲ ਲਾਉਣੇ ਆ ਨਾ, ਉਹਦੀ ਵੀ ਪ੍ਰੋਬਲਮ ਆ ਰਹੀ ਹੈ, ਠੀਕ ਹੈ। ਫਤਿਹਗੜ੍ਹ ਸਾਹਿਬ ਤੱਕ ਜਾ ਕੇ ਆਏ, ਪਿੱਛੇ ਖਨੌਰੀ ਵਾਲੇ ਰਸਤੇ ਹੋ ਕੇ ਇੱਧਰ ਨੂੰ ਆਏ ਸੀਗੇ। ਮੈਂ ਕਹਿੰਦਾ ਕਿ ਅੱਜ ਮੈਂ ਸਵੇਰੇ ਦੇਖਿਆ WhatsApp ਤੇ ਜਿੱਥੇ ਕਿਤੇ ਮਾੜੀ ਮੋਟੀ ਨੈਟਵਰਕ ਜਿੱਥੇ ਰੇਂਜ ਆਉਂਦੀ ਸੀ, ਇੱਥੇ ਗਰੁੱਪਾਂ ਦੇ ਵਿੱਚ ਮੈਸੇਜ ਆਇਆ ਪਿਆ ਸੀ ਕਿ 24 ਸੌਰੀ 7 ਜ਼ਿਲ੍ਹਿਆਂ ਦੇ ਵਿੱਚ, ਪੰਜਾਬ ਦੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾ ਜਿਹੜੀ ਠੱਪ ਕਰ ਦਿੱਤੀ ਗਈ ਹੈ। ਫਿਰ ਪੰਜਾਬ ਸਰਕਾਰ ਇਹ ਗੱਲ ਕਿਵੇਂ ਕਹਿੰਦੀ ਹੈ ਕਿ ਮੈਂ ਆਪਦੇ ਪੰਜਾਬੀਆਂ ਦੇ ਨਾਲ ਆ, ਮੈਂ ਆਪਦੇ ਕਿਸਾਨਾਂ ਦੇ ਨਾਲ? ਬਾਕੀ ਮੈਂ ਦੱਸ ਰਿਹਾ ਸਾਰੇ ਪੰਜਾਬੀਆਂ ਨੂੰ, ਸਾਰੇ ਦੇਸ਼ ਨੂੰ ਦੱਸ ਰਿਹਾ, ਇਹ ਲੜਾਈ ਇਕੱਲੇ ਕਿਸਾਨ ਦੀ ਨਹੀਂ, ਇਹ ਨਾਲ ਮਜ਼ਦੂਰ ਦੀ ਵੀ ਹੈ। ਲੋਕ ਸਵਾਲ ਕਰਦੇ ਮਜ਼ਦੂਰ ਦੀ ਕਿਵੇਂ ਹੈ, ਕਿਉਂਕਿ ਕਿਸਾਨ ਨੇ ਇਕੱਲੇ ਨੇ ਨਹੀਂ ਮਰਨਾ, ਮਜ਼ਦੂਰ ਵਾਸਤੇ ਵੀ ਨਾਲ ਇਹਦੇ ਵਿੱਚ ਮੰਗਾਂ ਐਡ ਕੀਤੀਆਂ ਗਈਆਂ ਕਿ ਮਜ਼ਦੂਰ ਨੂੰ ਜਿਹੜੀ ਮਜ਼ਦੂਰੀ ਹੈ 365 ਦਿਨ ਹੁੰਦੇ ਸਾਲ ਦੇ ਵਿੱਚ, ਘੱਟੋ ਘੱਟ 200 ਦਿਨ ਦਾ ਰੋਜ਼ਗਾਰ ਲਾਜ਼ਮੀ ਬਣਾਇਆ ਜਾਵੇ ਸਰਕਾਰੀ ਤੌਰ ਤੇ, ਔਰ ਉਹ 200 ਦਿਨ ਜਿਹੜਾ ਉਹਦਾ ਰੋਜ਼ਗਾਰ ਹੈ, ਦਿਹਾੜੀ ਜਿਹੜੀ ਉਹਦੀ 8 ਘੰਟੇ ਡਿਊਟੀ, ਉਹ 8 ਘੰਟਿਆਂ ਦਾ ਉਹਨੂੰ 700 ਰੁਪਇਆ ਦਿਹਾੜੀ ਮਿਲਣੀ ਚਾਹੀਦੀ। ਠੀਕ ਹੈ, ਇਹ ਮੰਗਾਂ ਵੀ ਵਿੱਚ ਹੈ। ਜਿਹੜੇ ਕਾਰੋਬਾਰੀ ਸੋਚਦੇ ਆ ਕਿ ਸਾਡਾ ਕੁਝ ਨਹੀਂ ਵਿਗੜਨਾਗਾ, ਇਹ ਤਾਂ ਇਕੱਲੇ ਜ਼ਿਮੀਂਦਾਰ ਹੈ, ਕਿਸਾਨ ਹੈ, ਇਹਨਾਂ ਦਾ ਬਹੁਤ ਸਾਰੇ ਕਿਸਾਨ ਭਰਾ ਇਹੋ ਜਿਹੇ, ਪਹਿਲੀ ਗੱਲ ਮੈਂ ਕਹਿ ਰਿਹਾ, ਜਿਹੜੇ ਘਰਾਂ 'ਚ ਬੈਠੇ, ਸੱਥਾਂ 'ਚ ਬੈਠੇ ਹਜੇ ਵੀ ਤਾਸ਼ਾਂ ਕੁੱਟਦੇ ਇਹ ਗੱਲ ਕਹਿੰਦੇ ਆ ਆਏਂ ਕੋਈ ਜ਼ਮੀਨਾਂ ਕਿਵੇਂ ਖੋਲੂ। ਮੈਂ ਕਹਿੰਦਾ ਜਿਹੜੇ ਇਹ ਸੋਚਦੇ ਨਾ, ਚਾਹੇ ਕਾਰੋਬਾਰੀ ਹੈ ਤੇ ਚਾਹੇ ਕਿਸਾਨ ਹੈ ਤੇ ਚਾਹੇ ਮਜ਼ਦੂਰ ਹੈ, ਉਹਨਾਂ ਦਾ ਭਾਰਤਮਾਲਾ ਪ੍ਰੋਜੈਕਟ ਆਪਾਂ ਵੇਖ ਕੇ ਆਏ, ਤੁਸੀਂ ਵਿਖਾ ਲਿਓ, ਨਿਗਾਹ ਕਢਾਇਓ ਭਾਰਤਮਾਲਾ ਪ੍ਰੋਜੈਕਟ ਨੂੰ। ਇਹ ਜਦੋਂ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਜੁੜ ਗਿਆ ਨਾ, ਉਦੋਂ ਬਾਅਦ ਵਾਰੀ ਆਉਣੀ ਜ਼ਮੀਨਾਂ ਰੋਕਣ ਦੀ। ਠੀਕ ਹੈ, ਤੇ ਜਿਵੇਂ ਹੁਣ ਆਪਾਂ ਨੂੰ ਰੋਕੀ ਬੈਠੇ ਆ ਨਾ, ਐਂ ਜ਼ਮੀਨਾਂ ਰੋਕਣ ਲੱਗਿਆ ਨੂੰ ਟਾਈਮ ਨਹੀਂ ਲੱਗਣਾ, ਕਿਉਂਕਿ ਸਰਕਾਰਾਂ ਜਿਹੜੀਆਂ ਸਾਡੀਆਂ ਉਹ ਕਾਰਪੋਰੇਟਾਂ ਦੀ ਜੁੱਤੀ ਥੱਲੇ ਚੱਲਦੀਆਂ, ਕਾਰਪੋਰੇਟਾਂ ਦੇ ਰਾਹੀਂ ਬਣਦੀਆਂ। ਤੇ ਹੁਣ ਪਤਾ ਲੱਗਿਆ ਭਗਵੰਤ ਮਾਨ ਤੇ ਕੇਜਰੀਵਾਲ ਦਾ ਵੀ ਅਸਲੀ ਚਿਹਰਾ, ਵੀ ਇਹਨਾਂ ਤੋਂ ਵੱਡਾ ਗੱਪੀ ਸਿਆਸਤ 'ਚ ਮੈਂ ਪਿਛਲੇ 70 ਸਾਲਾਂ 'ਚ ਮੇਰਾ ਖਿਆਲ ਸਾਡੀਆਂ ਪੀੜ੍ਹੀਆਂ ਨੇ ਨਹੀਂ ਵੇਖਿਆ।
ਬਿਲਕੁਲ, ਜਿਹੜੇ ਨੰਬਰ ਦਿੱਤੇ ਗਏ, ਕਿੰਨਾ ਸਾਰਾ ਖਰਚਾ ਜਿਹੜਾ ਇਹ ਬੋਰਡਾਂ ਤੇ ਕੀਤਾ ਹੋਊਗਾ ਕਿ ਜੇ ਤੁਹਾਨੂੰ ਕੋਈ ਸਮੱਸਿਆ, ਤੁਹਾਨੂੰ ਕੋਈ ਪਰੇਸ਼ਾਨੀ ਆ, ਤੁਸੀਂ ਸਾਨੂੰ ਕਾਲ ਕਰ ਲਓ। ਮੈਂ ਕਹਿੰਦਾ ਜਿਹੜੇ ਇਹ ਫੋਨ ਨੰਬਰ ਇੱਕ ਜੋਤਸ਼ੀ ਬਾਬੇ ਦਿੰਦੇ ਹੁੰਦੇ ਆ ਵੀ ਤੁਹਾਨੂੰ ਸਾਰੀਆਂ ਸਮੱਸਿਆ ਦਾ ਹੱਲ ਕਰ ਦਿਆਂਗੇ, ਉਹਨਾਂ ਦੇ ਨੰਬਰ ਲੱਗ ਜਾਂਦੇ ਆ। ਪਰ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ, ਜਿਨ੍ਹਾਂ ਨੂੰ ਅਸੀਂ ਵੋਟਾਂ ਪਾ ਪਾ ਕੇ ਇੱਥੋਂ ਤੱਕ ਲਿਆਂਦਾ, ਐਡਾ ਵੱਡਾ ਇਤਿਹਾਸ ਸਿਰਜਿਆ ਸੀ, ਉਹਨਾਂ ਨੇ ਮੋਬਾਈਲ ਨੰਬਰ ਆ ਜਿਹੜੇ ਲਿਖੇ ਆ ਬੋਰਡਾਂ ਤੇ ਦੇ ਤਾਂ ਦਿੱਤੇ, ਪਰ ਇਹ ਨੰਬਰ ਲੱਗ ਨਹੀਂ ਰਹੇ। ਇਹ ਨੰਬਰਾਂ ਤੇ ਕੋਈ ਵੀ ਗੱਲਬਾਤ ਆ ਜਿਹੜੀ ਉਹ ਨਹੀਂ ਹੋ ਰਹੀ। ਇਹ ਤੁਹਾਨੂੰ ਇੱਥੇ ਦਿਖਾਈ ਹੈ ਜੀ।
ਇੱਕ ਹੋਰ ਵੀ ਗੱਲ ਹੈ, ਇਹਨਾਂ ਨੇ ਉਦੋਂ ਜਿਹੜਾ ਤੁਸੀਂ ਹੁਣ ਦੇਖੋ ਲੋਕ ਕਿੰਨੀਆਂ ਜ਼ਿਆਦਾ ਜਿਹੜੀਆਂ ਰੀਲਾਂ ਪਾਉਂਦੇ ਆ, ਸਟੋਰੀਆਂ ਪਾਉਂਦੇ ਆ ਫੇਸਬੁੱਕ, ਇੰਸਟਾਗ੍ਰਾਮ ਵਗੈਰਾ ਤੇ, ਉਹ ਵਿਖਾਉਂਦੇ ਆ ਇੱਕ ਪਾਸੇ ਭਗਵੰਤ ਮਾਨ ਜਾਂ ਕੇਜਰੀਵਾਲ ਦੀ ਫੋਟੋ ਲਾਈ ਹੁੰਦੀ ਹੈ, ਨਾਲ ਉਹਦੇ ਫਲੈਸ਼ ਚੱਲ ਰਿਹਾ ਹੁੰਦਾ ਵੀ ਜਿੱਥੇ ਬੋਰਡ ਇਹਨਾਂ ਨੇ ਸਾਰੀਆਂ ਸੜਕਾਂ ਭਰੀਆਂ ਪਈਆਂ। ਇਹ ਕਹਿੰਦੇ ਹੁੰਦੇ ਸੀ ਬਾਦਲ ਨੇ ਪਤੀਲੇ ਤੇ ਵੀ ਫੋਟੋ ਲਾਤੀ, ਉਹਦੇ ਤੇ ਵੀ ਫੋਟੋ ਲਾਤੀ, ਉਹਦੇ ਤੇ ਵੀ ਫੋਟੋ, ਸਾਈਕਲ ਤੇ ਵੀ ਲਾਤੀ। ਮੈਂ ਕਿਸੇ ਵੀ ਸਰਕਾਰ ਦਾ ਜਿਹੜਾ ਵਿਰੋਧੀ ਨਹੀਂਗਾ ਤੇ ਕਿਸੇ ਦੇ ਵੀ ਮੈਂ ਪੱਖ 'ਚ ਨਹੀਂ ਜੇ ਕੋਈ ਸਹੀ ਨਹੀਂ ਕਰਦਾ। ਮੈਂ ਕਹਿੰਦਾ ਕਿ ਉਹਨਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ, ਤੇ ਆਹ ਹੁਣ ਦੇਖਿਆ ਨਹੀਂ ਜਿਹੜੇ MLA ਆ ਤੇ ਜਿਹੜੇ ਉਹਨਾਂ ਦੇ ਹੋਰ ਆਗੂ ਨਿੱਕੇ ਮੋਟੇ, ਉਹ ਪਿੰਡਾਂ ਦੇ ਵਿੱਚ ਕਹਿੰਦੇ ਘਰ ਘਰ ਰਾਸ਼ਨ ਪਹੁੰਚਾਵਾਂਗੇ, ਤੇ ਉਹਨਾਂ ਝੋਲਿਆਂ ਤੇ ਫੋਟੋ, ਪਤਾ ਨਹੀਂ ਉਹ 'ਚ ਸੌਦਾ ਕਿੰਨੇ ਦਾ ਕਿੰਨੇ ਦਾ ਨਹੀਂ, ਉਹ ਸਾਰੇ ਝੋਲੇ ਸਪੈਸ਼ਲ ਬਣਾਏ ਗਏ, ਉਹਨਾਂ ਦੇ ਭਗਵੰਤ ਮਾਨ ਦੀ ਫੋਟੋ ਲੱਗੀ। ਦੂਜੀ ਗੱਲ, ਪਿਛਲੀਆਂ ਸਰਕਾਰਾਂ ਵੀ ਜਿਹੜੀਆਂ ਉਹ ਤੀਰਥ ਯਾਤਰਾ ਸਕੀਮ ਦਿੰਦੀਆਂ ਸੀ, ਕੋਈ ਗੱਲ ਨਹੀਂ, ਪੰਜਾਬ ਦੇ ਮੁੱਖ ਮੰਤਰੀ ਦੀ ਫੋਟੋ ਲੱਗਦੀ ਸੀ, ਜੇ ਬਣਿਆ ਤਾਂ ਲਾਉਂਦਾ, ਕੋਈ ਇਤਰਾਜ਼ ਨਹੀਂ, ਕੋਈ ਮਰਜ਼ੀ ਲਾਵੇ। ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਤੀਰਥ ਯਾਤਰਾ ਸਕੀਮ ਦੇ ਬੋਰਡ ਲੱਗੇ ਆ, ਉਹਨਾਂ ਤੇ ਲਿਖਿਆ ਨਾਲ ਇੱਕ ਪਾਸੇ ਭਗਵੰਤ ਮਾਨ ਦੀ ਫੋਟੋ, ਮੁੱਖ ਮੰਤਰੀ ਪੰਜਾਬ, ਦੂਜੇ ਪਾਸੇ ਮੁੱਖ ਮੰਤਰੀ ਹਾਂ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਦਿੱਲੀ। ਕੀ ਗੱਲ ਬਈ, ਪੰਜਾਬ ਦੇ ਵਿੱਚ ਜਿਹੜਾ ਰਾਜ ਹੈ, ਪੰਜਾਬ ਦੇ ਲੋਕਾਂ ਤੇ ਜਿਹੜਾ ਰਾਜ ਹੈ, ਉਹ ਭਗਵੰਤ ਮਾਨ ਸਾਹਿਬ ਕਰ ਰਹੇ ਕਿ ਅਰਵਿੰਦ ਕੇਜਰੀਵਾਲ ਕਰ ਰਹੇ?
ਨਹੀਂ, ਉਹ ਵੇਖੋ, ਮੈਂ ਇੱਕ ਗੱਲ ਹੋਰ ਇੱਥੇ ਸਪਸ਼ਟ ਕਰ ਦਿਆਂ, ਸਾਡੇ ਵੀ ਕਿਤੇ ਨਾ ਕਿਤੇ ਉਹ ਸਮਝਣ 'ਚ ਫਰਕ ਰਹਿ ਗਿਆ। ਜਦੋਂ ਪੰਜਾਬ ਸਰਕਾਰ ਨਹੀਂ ਬਣੀ ਸੀ ਉਦੋਂ ਇਹ ਗੱਲਾਂ ਹੋ ਰਹੀਆਂ ਸੀ। ਅੱਜ ਵੀ ਤੁਸੀਂ ਵੇਖੋਗੇ ਜਿਹੜੇ ਕੰਧਾਂ ਤੇ ਪੇਂਟਿੰਗ ਬੋਰਡ ਛਾਪੇ ਗਏ ਸੀ ਜਾਂ ਜਿਹੜੀ ਕੰਧਾਂ ਦੇ ਉੱਪਰ ਛਾਪੇ ਛਾਪੇ ਗਏ ਸੀ, ਉਹਦੇ ਤੇ ਇੱਕ ਸ਼ਬਦ ਲਿਖਿਆ ਜਾਂਦਾ ਸੀ, ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ। ਉੱਥੇ ਇਹੀ ਗੱਲ ਹੋਈ ਸੀ।
ਜਦੋਂ ਆਖਿਆ ਸੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਉਦੋਂ ਤਾਂ ਹਾਰ ਗਏ ਸੀ ਇਹ।
ਜੀ ਜੀ।
ਉਦੋਂ ਬਾਅਦ 17 ਵਾਲੇ ਇਲੈਕਸ਼ਨ ਦੇ ਵਿੱਚ ਦੁਬਾਰਾ ਭਗਵੰਤ ਮਾਨ ਦਾ ਚਿਹਰਾ ਪੇਸ਼ ਕੀਤਾ ਗਿਆ। ਉਹ ਜਿਹੜਾ ਪਹਿਲਾਂ ਵਾਲਾ ਇਲੈਕਸ਼ਨ ਸੀ ਨਾ, ਜਿਹੜਾ 12 ਵਾਲਾ ਇਲੈਕਸ਼ਨ ਸੀ, ਉਹਦੇ ਵਿੱਚ ਭਗਵੰਤ ਮਾਨ ਨੂੰ ਮੁੱਖ ਮੰਤਰੀ ਤੌਰ ਤੇ ਜਿਹੜਾ ਉਹ ਰਿਪਰੈਜ਼ੈਂਟ ਨਹੀਂ ਕੀਤਾ ਗਿਆ ਸੀ।
ਜੀ ਜੀ।
ਉਦੋਂ ਕਿਹਾ ਸੀ ਕਿ ਅਸੀਂ ਮੁੱਖ ਮੰਤਰੀ ਕਿਸੇ ਜਿਹੜੇ ਮਰਜ਼ੀ ਬੰਦੇ ਨੂੰ ਬਣਾਵਾਂਗੇ। ਉਦੋਂ ਜਿਹੜਾ ਸੀ ਸੀਟਾਂ ਕਿੰਨੀਆਂ, ਮੇਰੇ ਖਿਆਲ ਪਤਾ ਨਹੀਂ 17 ਕਿ ਕਿੰਨੀਆਂ, ਠੀਕ ਹੈ। ਜਦੋਂ 17 ਦੇ ਵਿੱਚ ਜਦੋਂ 2017 ਦੇ ਵਿੱਚ ਇਲੈਕਸ਼ਨ ਲੜੇ ਸੀ, ਉਦੋਂ ਭਗਵੰਤ ਮਾਨ ਦਾ ਚਿਹਰਾ ਜਿਹੜਾ ਉਹ ਰਿਪਰੈਜ਼ੈਂਟ ਨਹੀਂ ਕੀਤਾ ਸੀ ਇਹਨਾਂ ਨੇ ਕਿ ਇਹ ਮੁੱਖ ਮੰਤਰੀ ਹੋਊਗਾ।
ਜੀ
ਇਹਨਾਂ ਨੇ ਕਿਹਾ ਸੀ ਕਿਸੇ ਨੂੰ ਵੀ ਬਣਾਵਾਂਗੇ ਅਸੀਂ। ਉਦੋਂ ਇਹਨਾਂ ਨੂੰ ਸਾਰੀਆਂ 16 17 ਸੀਟਾਂ ਆਈਆਂ ਸੀ। 2022 ਦੇ ਵਿੱਚ ਜਦੋਂ ਇਹਨਾਂ ਨੇ ਭਗਵੰਤ ਮਾਨ ਨੂੰ ਐਜ਼ ਏ ਮੁੱਖ ਮੰਤਰੀ ਚਿਹਰਾ ਪੇਸ਼ ਕਰਤਾ, ਤਾਂ ਲੋਕਾਂ ਨੇ ਜਿਹੜਾ ਧੜਾ ਧੜ ਵੋਟਾਂ ਪਾਈਆਂ ਕਿ ਭਗਵੰਤ ਮਾਨ ਸਾਡੇ ਪੰਜਾਬ ਦਾ ਪੁੱਤ ਹੈ।
ਪਾਈਆਂ
92 ਸੀਟਾਂ ਦਿੱਤੀਆਂ। ਮੈਂ ਕਹਿੰਦਾ ਤੁਸੀਂ ਕਹਿੰਦੇ ਕਿ ਲਿਖਿਆ ਸੀ ਕੇਜਰੀਵਾਲ ਕੇਜਰੀਵਾਲ ਸਾਰਾ ਪੰਜਾਬ ਤੇਰੇ ਨਾਲ, ਉਹ 2017 'ਚ ਲਿਖਿਆ ਗਿਆ ਸੀ। 2022 'ਚ ਇਹਨਾਂ ਨੇ ਇੱਕ ਨਾਰਾ ਫੇਰ ਬਦਲ ਕੇ ਲਿਖਿਆ ਸੀ, ਇੱਕ ਮੌਕਾ ਕੇਜਰੀਵਾਲ ਨੂੰ। ਤੇ ਫਿਰ ਜੇ ਮੌਕਾ ਕੇਜਰੀਵਾਲ ਨੂੰ ਦਿੱਤਾ ਲੋਕਾਂ ਨੇ, ਜੇ 22 'ਚ ਦਿੱਤਾ ਤੇ ਉਹ ਫਿਰ 17 'ਚ ਕਿਉਂ ਨਾ ਦਿੱਤਾ? ਦੂਜੀ ਗੱਲ, ਜੇ ਹੁਣ 22 ਦੇ ਵਿੱਚ ਕੇਜਰੀਵਾਲ ਨੂੰ ਮੌਕਾ ਦਿੱਤਾ ਹੈ ਤੇ ਫਿਰ ਕੇਜਰੀਵਾਲ ਨੂੰ ਮੁੱਖ ਮੰਤਰੀ ਬਣਾ ਦਿਓ ਪੰਜਾਬ ਦਾ, ਭਗਵੰਤ ਮਾਨ ਥੱਲੇ ਐਮਐਲਏ ਬਣ ਜੇ ਯਾਰ। ਫਿਰ ਦੋ ਦੋ ਮੁੱਖ ਮੰਤਰੀ ਕਦੇ ਕਿਸੇ ਸਟੇਟ ਦੇ ਵੇਖੇ ਅਸੀਂ? ਠੀਕ ਹੈ। ਇਸ ਕਰਕੇ ਮੈਂ ਕਹਿੰਦਾ ਕਿ ਜਿਹੜੀਆਂ ਚੀਜ਼ਾਂ ਇਹ ਮਾਨ ਸਾਹਿਬ ਜਿਹੜੀਆਂ ਗੱਲਾਂ ਤੁਸੀਂ ਕਰਦੇ ਹੁੰਦੇ ਸੀ, ਉਹ ਸਾਨੂੰ ਉਹ ਭਗਵੰਤ ਮਾਨ ਚਾਹੀਦਾ। ਮੈਨੂੰ ਤਾਂ ਲੱਗਦਾ ਉਹਨਾਂ ਨੇ ਥੋੜੇ ਸਮੇਂ ਬਾਅਦ ਪੰਜਾਬੀਆਂ ਨੇ ਪੋਸਟਰ ਲਾ ਦੇਣੇ ਆ ਭਗਵੰਤ ਮਾਨ ਸਾਹਿਬ ਦੀ ਫੋਟੋ ਲਾ ਕੇ ਨਾ, ਲੋਕਾਂ ਨੇ ਲਿਖ ਕੇ ਲਾ ਦੇਣਾ ਕਿ ਗੁੰਮਸ਼ੁਦਾ ਦੀ ਤਲਾਸ਼, ਕਿ ਸਾਨੂੰ ਉਹ 2 ਸਾਲ ਪਹਿਲਾਂ ਵਾਲਾ ਭਗਵੰਤ ਮਾਨ ਲੱਭ ਕੇ ਲੈ ਕੇ ਦਿਓ, ਕਿੱਥੇ ਜਿਹੜਾ ਡੀਂਗਾ ਮਾਰਦਾ ਹੁੰਦਾ ਸੀ। ਠੀਕ ਹੈ। ਇਹਨਾਂ ਦੀਆਂ ਕਿੰਨੀਆਂ ਵੀਡੀਓ ਵਾਇਰਲ ਹੋ ਰਹੀਆਂ ਜਿੱਥੇ ਮਾਨ ਸਾਹਿਬ ਵੀ ਕਹਿ ਰਹੇ ਆ ਜੇ ਸੈਂਟਰ ਗਵਰਨਮੈਂਟ, ਪਿਛਲੇ ਇਲੈਕਸ਼ਨ ਵੇਲੇ ਭਗਵੰਤ ਮਾਨ ਨੇ ਬੋਲਿਆ ਸੀਗਾ ਬਹੁਤ ਜ਼ਿਆਦਾ, ਜੇ ਕੇਂਦਰ ਸਰਕਾਰ ਐਮਐਸਪੀ ਨਹੀਂ ਦੇ ਰਹੀ ਤਾਂ ਸਟੇਟ ਗਵਰਨਮੈਂਟ ਪੰਜਾਬ ਸਰਕਾਰ ਐਮਐਸਪੀ ਜਿਹੜੀ ਅਨਾਉਂਸ ਕਰੇ।
ਕਰੇ।
ਹੁਣ 2 ਸਾਲ ਹੋ ਗਏ ਸਰਕਾਰ ਬਣੀ ਨੂੰ, ਹੁਣ ਐਮਐਸਪੀ ਅਨਾਉਂਸ ਕਿਉਂ ਨਹੀਂ ਕੀਤੀ?
ਹਾਂ, ਇਹ ਵੀ ਗੱਲ ਕਹੀ ਜਾਂਦੀ ਸੀ, ਇਹਨਾਂ ਦੇ ਇੱਕ ਕੈਬਨਿਟ ਮੰਤਰੀ ਆ ਬੀਬਾ ਅਨਮੋਲ ਗਗਨ ਮਾਨ, ਉਹ ਕਹਿੰਦੀ ਸੀ 5 ਮਿੰਟਾਂ 'ਚ ਹੀ ਜਿਹੜੀ ਐਮਐਸਪੀ ਆ ਉਹ ਅਸੀਂ ਦੇ ਦਾਂਗੇ, ਸਾਡੀ ਸਰਕਾਰ ਬਣਾਓ, ਕੈਪਟਨ ਅਸਤੀਫਾ ਦੇਵੇ। ਹੁਣ ਤੇ ਸਰਕਾਰ ਵੀ ਬਣ ਗਈ, ਮੰਤਰੀ ਵੀ ਬਣ ਗਏ, ਹੁਣ ਉਹ ਕਹਿੰਦੀ ਅਸਲ 'ਚ ਮੈਨੂੰ ਪਤਾ ਹੀ ਨਹੀਂ ਸੀ ਵੀ ਇਹ ਦਾਇਰਾ ਕੀ ਹੁੰਦਾ।
ਨਹੀਂ, ਪਤਾ ਤਾਂ ਕਿਉਂ ਨਹੀਂ ਸੀ।
ਜੀ।
ਅਸਲ ਦੇ ਵਿੱਚ ਇਹ ਹੁੰਦਾ ਸਿਆਸਤ ਦੇ ਵਿੱਚ ਬੰਦਾ ਜਿਹੜਾ ਨਾ ਉਹ ਸਾਧੂ ਸੰਤ ਬੰਦਾ ਕੋਈ ਆ ਨਹੀਂ ਸਕਦਾ। ਜਿਹੜੇ ਭਗਵੇਂ ਪਾ ਕੇ ਵੀ ਸਿਆਸਤ 'ਚ ਵੜੇ ਫਿਰਦੇ ਆ ਨਾ, ਇਹ ਨਾ ਸਮਝੋ ਕਿ ਉਹ ਸਾਧ ਹੈ, ਉਹ ਮੈਂ ਕਹਿੰਦਾ ਸੱਪ ਹੈ। ਠੀਕ ਹੈ। ਮੈਂ ਤਾਂ ਇਹ ਕਹਿੰਦਾ ਕਿ ਸਾਡੇ ਦੇਸ਼ ਦੀ ਜਿਹੜੀ ਸਿਆਸਤ ਹੈ ਨਾ, ਉਹ ਇੰਨਾ ਕੁ ਦਾ ਗ੍ਰਾਫ ਜਿਹੜਾ ਗਿਰ ਚੁੱਕਿਆ ਹੈ। ਜ਼ਮੀਰ ਸ਼ਬਦ ਕਹਿੰਦੇ ਹੁੰਦੇ ਜ਼ਮੀਰ, ਵੀ ਜਿਹਦੀ ਜ਼ਮੀਰ ਮਰ ਗਈ ਉਹਦੇ ਵਾਸਤੇ ਕੁਝ ਨਹੀਂ, ਪਰ ਇਹਨਾਂ ਨੂੰ ਤਾਂ ਜ਼ਮੀਰ ਸ਼ਬਦ ਦੇ ਮਾਇਨੇ ਹੀ ਨਹੀਂ ਪਤਾ। ਜ਼ਮੀਰ ਸ਼ਬਦ ਦੇ ਮਾਇਨੇ ਹੀ ਖਤਮ ਕਰਦੇ। ਇਹ ਤਾਂ ਆਉਣ ਤੋਂ ਪਹਿਲਾਂ ਹੀ ਮਾਰ ਕੇ ਆਉਂਦੇ ਆ। ਗਾਲਾਂ ਕੱਢ ਲਓ, ਕੁਛ ਕਰ ਲਓ, ਸਾਡੇ ਤੇ ਕੋਈ ਅਸਰ ਨਹੀਂਗਾ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਨਾ, ਕਹਿੰਦੇ ਉਹ ਜਲਾਲਾਬਾਦ ਸਾਈਡ ਸੁਖਬੀਰ ਬਾਦਲ ਤੇ ਕਿਸੇ ਨੇ ਡਲੇ ਚਲਾਤੇ ਸੀ, ਤੇ ਭਗਵੰਤ ਮਾਨ ਸਾਹਿਬ ਉਦੋਂ ਆਪਦੀਆਂ ਰੈਲੀਆਂ 'ਚ ਕਹਿੰਦੇ ਹੁੰਦੇ ਸੀ ਆਪਦੇ ਇਕੱਠਾਂ ਦੇ ਵਿੱਚ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤੇ ਹੁਣ ਮੈਂ ਦੇਖਦਾ ਹੁੰਦਾ ਕਈ ਵਾਰੀ ਜਿੱਥੇ ਭਗਵੰਤ ਮਾਨ ਨੇ ਜਾਣਾ ਹੋਵੇ ਨਾ, ਤੇ ਉੱਥੇ ਸਿਕਿਉਰਿਟੀ ਜੇ ਡਲੇ ਦੇ ਪਾਥੀਆਂ ਹੋਣ, ਉੱਥੇ ਵੱਖਰਾ 150 ਸਿਕਿਉਰਿਟੀ ਦਾ ਬੰਦਾ ਲਾ ਦਿੰਦੇ ਵੀ ਡਲਿਆਂ ਤੇ ਤੇ ਪਾਥੀਆਂ ਤੇ ਖੜੇ ਰਹੋ,
ਹਾਂ, ਇਹ ਨਾ ਚੱਲ ਪੈਣ।
ਲੱਗੇ ਹੁੰਦੇ ਆ, ਉਹਨਾਂ ਨੂੰ ਪਤਾ ਕਿ ਲੋਕ ਜਿਹੜੇ ਪੰਜਾਬੀ ਭੁੱਲਦੇ ਨਹੀਂ।
ਜੀ ਜੀ ਜੀ,
ਇਹ ਤਾਂ ਲੰਡਨ ਚਲੇ ਗਏ ਸੀ ਸਰਦਾਰ ਊਧਮ ਸਿੰਘ ਵਰਗੇ, ਠੀਕ ਹੈ, ਇੱਥੇ ਭੁੱਲਣਾ ਕੀ ਔਖਾ ਹੈ।
ਬਿਲਕੁਲ ਬਿਲਕੁਲ
ਇਸ ਕਰਕੇ ਮੈਂ ਬਹੁਤ ਵਾਰੀ, ਤੁਸੀਂ ਕਦੇ ਦੇਖੋ ਬਹੁਤ ਸਾਰੀਆਂ ਵੀਡੀਓ 'ਚ ਮੈਂ ਦੇਖਿਆ ਜਿੱਥੇ ਭਗਵੰਤ ਮਾਨ ਸਾਹਿਬ ਜਾਣ, ਉੱਥੇ ਡਲਿਆਂ ਤੇ ਪਾਥੀਆਂ ਤੇ ਸਪੈਸ਼ਲ ਜਿਹੜੀ ਸਿਕਿਉਰਿਟੀ ਲਾ ਦਿੱਤੀ ਜਾਂਦੀ ਹੈ ਕਿ ਯਾਰ ਕੋਈ ਬੰਦਾ ਗੋਲੀ ਬੇਸ਼ੱਕ ਮਾਰਦੇ, ਡਲਾ ਨਾ ਮਾਰਨ ਦਿਓ।
ਜੀ, ਬਿਲਕੁਲ।
ਸਾਡੀ ਗੱਲ ਸਾਡੇ ਤੇ ਲਾਗੂ ਨਾ ਹੋ ਜੀ।
ਬਹੁਤ ਵਧੀਆ ਵਿਚਾਰ ਆ। ਜਿਹੜੇ ਅਸਲ ਦੇ ਵਿੱਚ ਫੋਨ ਲਾਇਆ ਗਿਆ ਸੀ, ਉਹ ਜਿਹੜੀ ਕਾਲ ਆ ਉਹ ਨਹੀਂ ਲੱਗੀ, ਬੋਰਡ ਲਾ ਦਿੱਤੇ ਗਏ, ਬਹੁਤ ਸਾਰਾ ਪੈਸਾ ਜਿਹੜਾ ਐਡ ਤੇ ਸਰਚ ਕੀਤਾ ਗਿਆ। ਹੋ ਸਕਦਾ ਪਹਿਲਾਂ ਕਿਹਾ ਜਾਂਦਾ ਸੀ ਕਿ ਬਾਦਲ ਸਾਹਿਬ ਦੀ ਫੋਟੋ ਲੱਗਦੀ ਹੈ ਐਂਬੂਲੈਂਸ ਤੇ, ਸਾਈਕਲਾਂ ਦੀ ਫੋਟੋ ਆ, ਉਹ ਤਾਂ ਬਹੁਤ ਗਰਾਫ ਪਿੱਛੇ ਰਹਿ ਗਿਆ ਤੇ ਨੀਵਾਂ ਵੀ ਰਹਿ ਗਿਆ। ਹੁਣ ਤੇ ਫੋਟੋਆਂ ਜਿਵੇਂ ਉਹ ਕਹਿੰਦੇ ਆ ਵੀ ਦਰਖਤਾਂ ਦੀਆਂ ਵੀ ਇਹਨਾਂ ਨੇ ਜੜ੍ਹਾਂ ਪਾੜਤੀਆਂ ਲਾ ਲਾ ਕੇ ਮੇਖਾਂ, ਇੰਨੇ ਬੋਰਡ ਟੰਗ ਕੇ ਰੱਖ ਦਿੱਤੇ ਕੰਧਾਂ ਕੌਲਿਆਂ ਤੇ, ਕੋਈ ਥਾਂ ਛੱਡੇ ਨਹੀਂ ਜਿੱਥੇ ਇਹਨਾਂ ਦੀ। ਕੀ ਕਹੋਗੇ, ਪੰਜਾਬ ਸਰਕਾਰ ਦਾ ਸਹਿਯੋਗ ਹੈ ਅੰਦੋਲਨ ਨੂੰ?
ਨਹੀਂ ਜੀ, ਸਹਿਯੋਗ ਤਾਂ ਕੋਈ ਨਹੀਂਗਾ। ਜੇ ਆਪਾਂ ਇੱਥੇ ਆ ਕੇ ਦੇਖੀਏ, ਜਿਵੇਂ ਪਹਿਲਾਂ ਜਦੋਂ ਤੁਰੇ ਸੀਗੇ ਜਾਂ ਉਦੋਂ ਜਿਵੇਂ ਬਿਆਨਬਾਜ਼ੀ ਜੀ ਕਰਦੇ ਸੀਗੇ, ਉਦੋਂ ਲੱਗਦਾ ਸੀਗਾ ਵੀ ਜਦੋਂ ਸੈਂਟਰ ਦਾ ਮੰਤਰੀ ਸੱਦੇ ਆ, ਇੱਥੇ ਮੀਟਿੰਗਾਂ ਕਰਵਾਈਆਂ ਵਾ, ਪਰ ਇੱਥੇ ਆ ਕੇ ਤਾਂ ਪਹਿਲਾਂ ਉਹ ਆਪਣੇ ਪੰਜਾਬ ਦੇ ਵਿੱਚ ਆ ਕੇ ਉਹ ਸਿੱਟੀ ਜਾਂਦੇ ਅੱਥਰੂ ਗੈਸ ਦੇ ਗੋਲੇ ਜਾਂ ਪਲਾਸਟਿਕ ਦੀਆਂ ਗੋਲੀਆਂ ਵਾਲੇ।
ਹੂੰ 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 ਜੀ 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 ਹੂੰ
ਤੇ ਜੇ ਆਪਾਂ ਸਹੀ ਦੇਖੀਏ ਤਾਂ ਇੱਕ ਆਪਣੇ ਘਰ 'ਚ ਆ ਕੇ ਹੀ ਸਿੱਟ ਰਹੇ ਆ।
ਬਿਲਕੁਲ
ਤੇ ਜੇ ਆਪਾਂ ਕਾਨੂੰਨ ਮੁਤਾਬਕ ਦੇਖੀਏ ਤਾਂ ਘਰੇ ਕਿਸੇ ਦੇ ਘਰੇ ਆਪਾਂ ਬਿਨਾਂ ਪੁੱਛੇ ਤੋਂ ਜਾ ਕੇ ਵੜ ਜਾਈਏ ਤਾਂ 452 ਲੱਗਦੀ ਆ।
ਜੀ
ਇੱਥੇ ਇਹਨਾਂ ਦੀ ਪੁਲਿਸ ਵੀ ਪਿੱਛੇ ਹੋਈ ਖੜੀ ਆ ਤੇ ਕਿਸਾਨਾਂ ਦੇ ਪੁੱਤ ਮੂਹਰੇ ਜਾਂ ਜਿਹੜੇ ਲੜਨ ਵਾਲੇ ਆ ਮੁੰਡੇ ਅਣਖੀ, ਉਹੀ ਮੂਹਰੇ ਬਾਰਡਰ ਤੇ ਖੜੇ ਆ ਜੀ।
ਜੀ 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 ਬਿਲਕੁਲ, ਬਹੁਤ ਸੋਹਣੀ ਗੱਲ ਕਹੀ ਹੈ ਬਾਈ ਨੇ ਕਿ ਆਖਰਕਾਰ ਪੰਜਾਬ ਸਰਕਾਰ ਦਾਅਵਾ ਜ਼ਰੂਰ ਕਰ ਰਹੀ ਹੈ, ਜੇ ਹਰਿਆਣੇ ਦਾ ਪ੍ਰਸ਼ਾਸਨ ਆ ਜਿਹੜਾ ਸਾਡੇ ਇੱਧਰ ਘਰੇ ਗੋਲੀਆਂ, ਅਥਰੂ ਗੈਸ ਗੋਲੇ ਸਿੱਟ ਰਹੇ ਆ, ਤੇ ਫਿਰ ਸਾਡਾ ਪ੍ਰਸ਼ਾਸਨ ਕੀ ਕਰ ਰਿਹਾ?
ਹਾਂ।
ਕੀ ਇਹ ਜਵਾਬੀ ਕਾਰਵਾਈ ਨਹੀਂ ਕਰ ਸਕਦਾ ਸੀ? ਕੱਲਾ ਕਹਿਣ ਦੇ ਨਾਲ ਨਹੀਂ ਵੀ ਅਸੀਂ ਸਹਿਯੋਗ ਕਰ ਰਹੇ ਹਾਂ, ਬਿਆਨ ਦੇਣੇ ਬਹੁਤ ਸੌਖੇ ਆ ਸਰਕਾਰੀ ਕੁਰਸੀ ਤੇ ਬੈਠ ਕੇ, ਕਿਉਂਕਿ ਸਰਕਾਰੀ ਕੁਰਸੀ ਦਾ ਮੋਹ ਇਦਾਂ ਦਾ ਕਿ ਬੰਦੇ ਦੀ ਜ਼ਮੀਰ ਨੂੰ ਆ ਜਿਹੜਾ ਉਹ ਖਾ ਜਾਂਦਾ। ਫਿਰ ਸਾਡਾ ਪ੍ਰਸ਼ਾਸਨ ਕਿਉਂ ਨਹੀਂ ਕੁਛ ਕਰ ਸਕਦਾ? ਜੀ।
ਆਪਾਂ ਕੱਲ ਰਾਤ ਇੱਥੇ ਆਏ ਸੀ, ਠੀਕ ਹੈ, ਤਕਰੀਬਨ 9-10 ਇੱਥੋਂ ਵਜਾ ਕੇ ਗਏ ਆ।
ਹੂੰ ਹੂੰ ਹੂੰ
ਦੇਖਿਆ ਕਿ ਜਿੱਥੇ ਟਰਾਲੀਆਂ ਖੜੀਆਂ 6-7 ਕਿਲੋਮੀਟਰ ਦੇ ਏਰੀਆ ਦੇ ਵਿੱਚ, ਸ਼ੰਭੂ ਬਾਰਡਰ ਤੋਂ ਲੈ ਕੇ ਬੈਰੀਅਲ ਤੋਂ ਲੈ ਕੇ ਤੇ ਇੱਧਰ ਫਤਿਹਗੜ੍ਹ ਸਾਹਿਬ ਵਾਲੀ ਸਾਈਡ ਨੂੰ, ਕਿਤੇ ਵੀ ਤੁਸੀਂ ਵੇਖਿਆ ਕਿ ਤਕਰੀਬਨ ਇੱਧਰਲੀ ਸਾਈਡ ਨੂੰ, ਪੰਜਾਬ ਵਾਲੀ ਸਾਈਡ ਨੂੰ ਕਿਤੇ ਕੋਈ ਲਾਈਟ ਟਰਾਲੀਆਂ ਦੇ ਕੋਲ ਜਗਦੀ ਹੋਵੇ?
ਹੂੰ ਨਹੀਂ ਜਗਦਾ, ਹਨੇਰਾ।
ਆਪਾਂ ਦੇਖਿਆ ਕਈ ਬਜ਼ੁਰਗ ਬਾਪੂ ਹੈ ਨਾ, ਉਹ ਜਿਹੜੀਆਂ ਡਿਸਪੋਜ਼ਲ ਕੌਲੀਆਂ ਉਹਦੇ ਵਿੱਚ ਦਾਲ ਪਾ ਕੇ ਜਾਂ ਸਬਜ਼ੀ ਪਾ ਕੇ ਤੇ ਥੱਲੇ ਬੈਠੇ ਸੜਕ ਤੇ ਰੋਟੀ ਖਾ ਰਹੇ ਸੀ ਹਨੇਰੇ ਦੇ ਵਿੱਚ।
ਹੂੰ
ਯਾਰ ਬਜ਼ੁਰਗ ਬੰਦਾ 60, 65, 70 ਸਾਲ ਦਾ, ਐ ਨਹੀਂ ਪਤਾ ਵੀ ਉਹਦੀ ਬੁਰਕੀ ਜਿਹੜੀ ਹੈ ਰੋਟੀ ਦੀ, ਇੱਕ ਰੋਟੀ ਦੀ ਖਾਤਰ ਹੀ ਬੰਦਾ ਤੁਰਿਆ ਫਿਰਦਾ ਜਿਉਂਦਾ ਨਾ, ਠੀਕ ਹੈ, ਰੋਟੀ ਖਾਂਦਾ ਤੇ ਜਿਉਂਦਾ ਨਾ। ਉਹਨਾਂ ਦੀ ਐ ਨਹੀਂ ਪਤਾ, ਮੈਂ ਰਾਤ ਵੀ ਤੁਹਾਨੂੰ ਜ਼ਿਕਰ ਕੀਤਾ ਸੀ ਕਿ ਪਤਾ ਨਹੀਂ ਉਹਦੀ ਬੁਰਕੀ ਵਿਚਾਰੇ ਦੀ ਥੱਲੇ ਜ਼ਮੀਨ ਤੇ ਲੱਗਦੀ ਹੋਣੀ ਕਿ ਕੌਲੀ 'ਚ ਲੱਗਦੀ ਹੋਣੀ ਹੈ।
ਸੜਕ ਤੇ ਲੱਗਦੀ ਹੈ। ਹੂੰ, ਬਿਲਕੁਲ।
ਕਿਉਂ ਨਹੀਂ ਲਾਈਟਾਂ ਦਾ ਇੰਤਜ਼ਾਮ ਕੀਤਾ? ਇੰਨੇ ਲੋਕ ਖੜੇ ਆ ਇੱਥੇ, 50,000 ਤੋਂ ਵੱਧ ਲੋਕ ਇੱਥੇ ਹੈਗੇ ਆ, ਨਿਰੰਤਰ ਹੈਗੇ 50,000 ਤੋਂ ਵੱਧ। ਦਿਨ ਦੇ ਵੇਲੇ ਤਾਂ ਮੇਰਾ ਖਿਆਲ ਘੱਟ ਸ਼ਾਇਦ ਲੱਖਾਂ ਦੇ ਵਿੱਚ ਹੋ ਜਾਂਦਾ ਹੈ ਨਾ। ਵੀ ਉਹਨਾਂ ਲੋਕਾਂ ਵਾਸਤੇ ਕੀ ਇਹ ਨਹੀਂ ਲੱਗਦਾ ਉਹਨੂੰ ਨਹਾਉਣ ਦੀ ਲੋੜ ਹੈ?
ਇਹ ਨਹੀਂ ਪਤਾ ਕਿ ਉਹਨਾਂ ਨੂੰ ਬਾਥਰੂਮ ਕਰਨ ਦੀ ਉਹਨੂੰ ਫਲੱਸ਼ ਜਾਣ ਦੀ ਲੋੜ ਹੈ। ਲਾਈਟ, ਬਿਜਲੀ, ਪਾਣੀ, ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਚਾਹੀਦੀਆਂ ਕਿ ਨਹੀਂ ਚਾਹੀਦੀਆਂ? ਮੈਂ ਕਹਿੰਦਾ ਕਿ ਮੈਂ ਆਪਣੇ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਮਾਨ ਸਾਹਿਬ, ਇਹ ਨਾ ਸੋਚੋ ਕਿ ਜੇ ਤੁਸੀਂ ਮੁੱਖ ਮੰਤਰੀ ਬਣ ਗਏ ਤੇ ਤੁਸੀਂ ਸਾਰੀ ਉਮਰ ਦੇ ਮੁੱਖ ਮੰਤਰੀ ਬਣ ਗਏ ਹੋ।
ਬਿਲਕੁਲ ਬਿਲਕੁਲ
ਤੁਸੀਂ 5 ਸਾਲਾਂ ਵਾਸਤੇ ਬਣੇ ਹੋ ਤੇ ਆਉਣ ਵਾਲੇ ਜਿਹੜੇ ਬਾਕੀ 3 2.75 ਸਾਲ ਬਚਦੇ ਆ ਨਾ, ਕੁਝ 2-3 ਮਹੀਨੇ ਪਹਿਲਾਂ ਤਾਂ ਕੋਡ ਆਫ ਕੰਡਕਟ ਵੀ ਲੱਗ ਜਾਣਾ ਹੈ, ਜਿਹੜੇ 2.5 ਸਾਲ ਬਚਦੇ ਆ ਨਾ, ਕੋਈ ਨਾ ਕੁਛ ਨਾ ਕੁਛ ਜਿਹੜਾ ਆਪਦਾ ਆਪਣਾ ਆਪ ਦਿਖਾ ਦਿਓ ਵੀ ਮੈਂ ਆਹ ਕਰਨਾ ਚਾਹੁੰਦਾ ਸੀ। ਬਾਕੀ ਮੈਂ ਉਹਨਾਂ 92 MLA total ਹੈ ਔਰ ਭਗਵੰਤ ਮਾਨ ਤੋਂ ਬਿਨਾਂ ਜਿਹੜੇ 91 MLA ਹੋਰ ਹੈ, ਮੈਂ ਉਹਨਾਂ 91 MLA ਨੂੰ ਵੀ ਕਹਿੰਦਾ ਵੀ ਤੁਹਾਨੂੰ ਆਮ ਘਰਾਂ ਦੇ ਵਿੱਚੋਂ ਚੱਕ ਕੇ ਤੁਹਾਡੀ ਮੈਂਬਰ ਪੰਚਾਇਤ ਜਿੱਤਣ ਦੀ ਔਕਾਤ ਨਹੀਂ ਸੀ, ਤੁਹਾਨੂੰ ਲੋਕਾਂ ਨੇ MLA ਬਣਾਇਆ। ਅੱਜ ਬੋਲ ਪਓ ਆਪਣੇ ਲੋਕਾਂ ਦੀ ਖਾਤਰ, ਤੇ ਨਹੀਂ ਇਹ ਨਾ ਹੋਵੇ ਕਿ ਭੱਜਦਿਆਂ ਨੂੰ ਤੁਹਾਨੂੰ ਗਲੀਆਂ ਦੇ ਵਿੱਚ ਰਾਹ ਨਾ ਲੱਭਣ ਕੇ ਜਾਣਾ ਕਿੱਧਰ ਨੂੰ।
ਇਹ ਚੀਜ਼ਾਂ ਬਿਲਕੁਲ ਸੋਚਣੀਆਂ ਚਾਹੀਦੀਆਂ। ਜੋ ਗੱਲਾਂ ਪਹਿਲਾਂ ਕਹੀਆਂ ਗਈਆਂ ਸੀ ਉਹਨਾਂ ਤੇ ਅੱਜ ਇੱਥੇ ਜੇ ਵੇਖੀਏ ਕੋਈ ਆਰਜੀ ਬਾਥਰੂਮ ਨਹੀਂ ਬਣਾਏ ਗਏ, ਕੋਈ ਆਰਜੀ ਸਿਸਟਮ ਲਾਈਟ ਦਾ ਪ੍ਰਬੰਧ ਆ ਜਿਹੜਾ ਉਹ ਵੀ ਚੰਗੇ ਤਰੀਕੇ ਦੇ ਨਾਲ ਨਹੀਂ ਕੀਤਾ ਗਿਆ, ਦਾਅਵੇ ਬਹੁਤ ਕੀਤੇ ਗਏ। ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹ ਇਹਨਾਂ ਧਰਨਿਆਂ ਦੇ ਵਿੱਚੋਂ ਨਿਕਲੀ ਸੀ ਤੇ ਇਹ ਜਿੱਤਣ ਤੋਂ ਬਾਅਦ ਇਹ ਗੱਲਾਂ ਕਹੀਆਂ ਗਈਆਂ ਸੀ ਕਿ ਜਿਹੜੀ ਸਰਕਾਰ ਹੈ ਉਹ ਸੱਥਾਂ ਦੇ ਵਿੱਚੋਂ ਚੱਲੂਗੀ, ਪਿੰਡਾਂ ਦੇ ਵਿੱਚ ਸੱਥਾਂ ਦੇ ਵਿੱਚ ਬੈਠੇ ਉਹ ਲੋਕ, ਉਹ ਸਾਡੇ ਬਜ਼ੁਰਗ, ਉਹਨਾਂ ਦੀ ਸਲਾਹ ਲਈ ਜਾਇਆ ਕਰੂ, ਉਹਨਾਂ ਦੀ ਰਾਏ ਲਈ ਜਾਇਆ ਕਰੂ। ਤੇ ਅੱਜ ਇੱਥੇ ਬਾਰਡਰਾਂ ਤੇ ਬੈਠੇ ਜਿਹੜੇ ਲੋਕ, ਇਹ ਉਹੀ ਲੋਕ ਨੇ ਜਿਹੜੇ ਸੱਥਾਂ ਦੇ ਵਿੱਚ ਬੈਠੇ ਨੇ, ਮਸ਼ਵਰੇ ਕਰਦੇ ਨੇ, ਜਿਹੜੇ ਗੱਲਾਂ ਬਾਤਾਂ ਕਰਦੇ ਨੇ। ਤੇ ਅੱਜ ਇਹਨਾਂ ਦੀ ਗੱਲ ਸੁਣਨ ਦੇ ਵਾਸਤੇ ਸਾਡਾ ਪੰਜਾਬ ਦਾ ਸੀਐਮ, ਸਾਡੇ ਪੰਜਾਬ ਦੀ ਸਰਕਾਰ ਉਹ ਬਿਲਕੁਲ ਵੀ ਤਿਆਰ ਨਹੀਂ ਹੈ। ਤੇ ਜਿਹੜੇ ਬੋਰਡ ਲੱਗਿਆ ਉਹਦੇ ਤੇ ਆਪਾਂ ਕਾਲ ਕੀਤੀ ਆ, ਨੰਬਰ ਲੱਗ ਹੀ ਨਹੀਂ ਰਿਹਾ, ਦੱਸ ਰਿਹਾ ਕਿ ਤੁਸੀਂ ਰੀਚਾਰਜ ਕਰਾਓ, ਪਰ ਆਪਾਂ ਹੋਰ ਕਾਲ ਕੀਤੀ ਆ ਉਹ ਲੱਗ ਗਈ ਆ। ਇਹ ਬੋਰਡਾਂ ਤੇ ਲਾਇਆ ਹੋਇਆ ਕਰੋੜਾਂ ਰੁਪਈਆ ਕਿਹੜੇ ਕੰਮ ਦਾ, ਜਦੋਂ ਤੁਸੀਂ ਇਹ ਦਾਅਵਾ ਕਰ ਲਿਆ ਕਿ ਆਹ ਨੰਬਰ ਤੇ ਕਾਲ ਕਰ ਲਓ ਜੇ ਤੁਹਾਨੂੰ ਕੋਈ ਕੰਮ ਆ, ਪਰ ਕੰਮ ਦੇ ਲਈ ਕਾਲ ਕੀਤੀ ਗਈ ਆ ਤੇ ਨਾ ਉਹ ਨੰਬਰ ਲੱਗਦਾ। ਇਹ ਹੁਣ ਤੁਸੀਂ ਫੈਸਲਾ ਜਿਹੜਾ ਕਰਨਾ, ਕਿਉਂਕਿ 5 ਸਾਲਾਂ ਦੇ ਸਮੇਂ ਚੋਂ 2.5 ਸਾਲ ਦਾ ਸਮਾਂ ਜਿਹੜਾ ਉਹ ਤਕਰੀਬਨ ਤਕਰੀਬਨ ਖਤਮ ਹੋ ਚੁੱਕਿਆ। ਤੇ
ਮੇਰਾ ਨਾਮ ਗੁਰਭੇਜ ਆ ਜੀ। ਕਿਸਾਨ, ਮੇਰਾ ਪਿੰਡ ਸੂਰੋਪੱਡਾ ਜੀ, ਮੇਤੇ ਚੌਂਕ ਲਾਗੇ, ਡਿਸਟ੍ਰਿਕਟ ਅੰਮ੍ਰਿਤਸਰ ਆ।
ਕਿੱਥੋਂ ਆਏ ਤੁਸੀਂ? ਜੀ ਜੀ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ ਮੈਂ ਜਿਹੜਾ ਸੰਬੰਧ ਰੱਖਦਾ ਜੀ।
ਜੀ।
ਅਸੀਂ ਜਿਹੜਾ ਸੰਘਰਸ਼ ਜਿਹੜਾ 2020 ਦੇ ਵਿੱਚ ਲੜਿਆ ਸੀ ਦਿੱਲੀ ਦੇ ਵਿੱਚ ਪਹਿਲਾਂ ਹੀ, ਉਹੀ ਸਰਕਾਰ ਨੇ ਜੋ ਆਪਣੀਆਂ ਮੰਗਾਂ ਉੱਥੇ 13 ਮਹੀਨੇ ਰਹਿ ਕੇ ਜੋ ਅਸੀਂ ਆਪਣੀਆਂ ਇੰਨੀਆਂ ਸ਼ਹਾਦਤਾਂ ਦੇ ਕੇ ਉੱਥੇ ਉਹਨਾਂ ਨੇ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹੋ ਹੀ ਜਿਹੜੀਆਂ ਮੰਗਾਂ ਜਿਹੜੀਆਂ ਉਹ ਮੁੱਕਰ ਗਏ ਆਪਣੇ ਵਾਅਦੇ ਤੋਂ, ਉਹਨਾਂ ਦੇ ਕਾਰਨ ਹੀ ਸਾਨੂੰ ਦੁਬਾਰਾ ਇੱਥੇ ਆਉਣਾ ਪਿਆ। ਦੂਸਰੀ ਮੈਂ ਬੇਨਤੀ ਕਰਨੀ ਇਹ ਚਾਹੁੰਦਾ ਹਾਂ ਆਪਣੇ ਦੇਸ਼ ਦੇ ਵਾਸੀਆਂ ਨੂੰ ਸਾਰਿਆਂ ਨੂੰ ਟੋਟਲੀ ਵੀ ਜਿਹੜੀਆਂ ਸਰਕਾਰਾਂ ਆ, ਜਿਸ ਤਰ੍ਹਾਂ ਅੱਗੇ ਵੀਰ ਗੱਲ ਕਰਕੇ ਗਿਆ ਸਰਕਾਰਾਂ ਬਾਰੇ ਵੀ ਜਿਹੜੀਆਂ ਸਰਕਾਰਾਂ ਆਪਣੀਆਂ ਆਉਂਦੀਆਂ ਵਾ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਸਰਕਾਰਾਂ ਦੇ ਜੋ ਕਰਦੀਆਂ ਵਾ ਹਾਥੀ ਵਾਲੇ ਦੰਦ ਖਾਣ ਵਾਲੇ ਹੋਰ ਤੇ ਵਿਖਾਉਣ ਵਾਲੇ ਹੋਰ, ਉਹ ਤੇ ਸਾਰੀ ਦੁਨੀਆ ਨੂੰ ਜੱਗ ਜ਼ਾਹਿਰ ਆ ਕਿ ਇਹ ਕੀ ਕਰ ਰਹੀਆਂ ਆ।
ਪਰ ਮੈਂ ਇਸ ਟਾਈਮ ਆਪਣੇ ਜਿਹੜੇ ਪੂਰੇ ਦੇਸ਼ ਦੇ ਜਿਹੜੇ ਵਾਸੀ ਆ, ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਆ ਕਿ ਭਰਾਓ, ਜੇ ਤੁਸੀਂ ਇਸ ਸੰਘਰਸ਼ ਦੇ ਵਿੱਚ, ਇਹ ਜਿਹੜਾ ਸੰਘਰਸ਼ ਆ, ਇਹ ਆਪਣੀਆਂ ਫਸਲਾਂ ਤੇ ਨਸਲਾਂ ਦਾ ਸਵਾਲ ਆ। ਇਹਦੇ ਵਿੱਚ ਜੇ ਸਾਡੇ ਪੂਰਾ ਦੇਸ਼ ਸਾਡਾ ਵਾਸੀ, ਜੇ ਸਾਡੇ ਦੇਸ਼ ਦੇ ਜਿਹੜੇ ਵਾਸੀ ਆ ਉਹ ਉੱਠ ਕੇ ਖੜੇ ਹੁੰਦੇ ਆ, ਤੇ ਇਹ ਜਿਹੜੀਆਂ ਸਰਕਾਰਾਂ ਵਾ ਇਹਨਾਂ ਨੂੰ ਜਿਹੜਾ ਵਾ ਅਸੀਂ ਆਪਣੀਆਂ ਮੰਗਾਂ ਮੰਨਣ ਤੇ ਜਿਹੜਾ ਮਜਬੂਰ ਕਰ ਦਿਆਂਗੇ। ਤੇ ਉਹ ਖਾਸ ਬੇਨਤੀ ਇਹ ਆ ਕਿ ਭਰਾਓ, ਇਹ ਜ਼ਮੀਰਾਂ ਦੀ ਲੜਾਈ ਆ ਤੇ ਆਪਣੀਆਂ ਜ਼ਮੀਨਾਂ ਤੇ ਫਸਲਾਂ ਦੀ ਲੜਾਈ ਆ। ਜੇ ਤੁਸੀਂ ਇਦਾਂ ਘਰਾਂ ਦੇ ਵਿੱਚ ਵੜੇ ਰਹੇ ਤੇ ਸ਼ਾਇਦ ਜਿਹੜਾ ਆ ਇਹ ਥੋੜੇ ਬੰਦੇ ਜੋ ਕੋਸ਼ਿਸ਼ ਕਰ ਰਹੇ ਆ, ਸ਼ਾਇਦ ਉਹ ਮੰਜ਼ਿਲ ਨਾ ਪਾ ਪਾਉਣ। ਜੇ ਤੁਸੀਂ ਦੇਸ਼ ਵਾਸੀ ਉੱਠ ਕੇ ਅੰਦੋਲਨ ਦੇ ਵਿੱਚ ਖੜੇ ਹੋ ਗਏ ਤੇ ਕੋਈ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਸੈਂਟਰ ਸਰਕਾਰ ਹੋਵੇ, ਕਿਸੇ ਦੀ ਹਿੰਮਤ ਨਹੀਂ ਆ ਕਿ ਸਾਡੇ ਜਿਹੜੇ ਹੱਕ ਦੱਬ ਕੇ ਬਹਿ ਜੇ। ਅਸੀਂ ਹਰ ਹਾਲਤ ਦੇ ਵਿੱਚ ਆਪਣੇ ਹੱਕ ਜਿਹੜਾ ਦਿੱਲੀ ਤੋਂ ਲੈ ਕੇ ਮੁੜਾਂਗੇ।
ਬਿਲਕੁਲ, ਬਹੁਤ ਸੋਹਣੀ ਗੱਲ ਆ ਬਾਈ ਨੇ ਜਿਹੜੀ ਕਹੀ ਆ ਅਸਲ ਦੇ ਵਿੱਚ, ਕਿਉਂਕਿ ਏਕਤਾ ਦੇ ਵਿੱਚ ਬਹੁਤ ਜ਼ਿਆਦਾ ਤਾਕਤ ਹੁੰਦੀ ਆ, ਬਲ ਹੁੰਦਾ। ਇਹ ਲੋੜ ਹੈ ਸਾਨੂੰ ਸਾਡੀ ਨਸਲ ਤੇ ਫਸਲ ਨੂੰ ਬਚਾਉਣ ਦੀ ਜ਼ਰੂਰਤ ਆ, ਕਿਉਂਕਿ ਜੇ ਦੋਨੇ ਨਸਲ ਬਚਾਉਣੀ ਹੈ ਤੇ ਫਸਲ ਸਾਨੂੰ ਪਹਿਲਾਂ ਬਚਾਉਣੀ ਪਊਗੀ। ਬਹੁਤ ਸੋਹਣੀ ਗੱਲਬਾਤ ਆ ਜਿਹੜੀ ਇਹ ਬਾਈ ਨੇ ਕਹੀ ਆ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ।